ਇਹ ਤਾਂ ਜੀ ਹੁਣ ਗਲਾਡਾ ਨੂੰ ਚਾਹੀਦਾ ਵਾ ਵੀ ਇਹ ਜੋ ਵੀ ਝੂਲੇ ਲੱਗੇ ਹੋਏ ਨੇ ਇਹਨਾਂ ਨੂੰ ਹਟਾਉਣ, ਕਿਉਂਕਿ ਅਸੀਂ ਇੰਨੀ ਮਹਿੰਗੀ ਬੋਲੀ ਦੇ ਕੇ ਅਸੀਂ ਠੇਕਾ ਲਿੱਤਾ ਵਾ।
ਜਿਹੜੇ ਠੇਕੇਦਾਰ ਨੇ ਰਵੀ ਸ਼ੰਕਰ ਜੀ ਜਾਂ ਜੋ ਵੀ ਇਹਨਾਂ ਦੇ ਪਾਰਟਨਰ ਵਗੈਰਾ ਨੇ, ਕਿੱਦਾਂ ਨਹੀਂ ਕਿੱਦਾਂ ਮਿਹਨਤ ਕਰਕੇ ਬੰਦਾ ਐਡਾ ਪੈਸਾ ਪੱਕੇ ਦਾ ਜਮ੍ਹਾਂ ਕਰਾਉਂਦਾ ਗਲਾਡਾ ਨੂੰ। ਉਹਨਾਂ ਦਾ ਕਾਰੋਬਾਰ ਤੇ ਜਦ ਇਫੈਕਟ ਪਊਗਾ ਇਸ ਮੇਲੇ ਕਰਕੇ, ਕਰੋੜਾਂ ਦਾ ਨੁਕਸਾਨ ਹੋਊਗਾ ਤੇ ਉਹ ਨੁਕਸਾਨ ਦੀ ਭਰਪਾਈ ਕੌਣ ਕਰੂਗਾ? ਜੇ 2 ਦਿਨ ਦੀ ਪਰਮਿਸ਼ਨ ਸਿਰਫ ਰਾਵਣ ਸਾੜਨ ਦੀ ਸੀਗੀ, ਰਾਮਲੀਲਾ ਦੀ ਸੀ, ਤੇ ਫਿਰ ਇੱਥੇ ਝੂਲੇ ਕਿੱਦਾਂ ਆ ਗਏ? ਆ ਤੁਹਾਡੇ ਸਾਹਮਣੇ ਝੂਲੇ ਵਾਲੇ ਕਹਿ ਰਹੇ ਅਸੀਂ ਉਤਾਰ ਨਹੀਂ ਰਹੇ, ਅਸੀਂ ਲਗਾ ਰਹੇ ਹਾਂ। ਉਹ ਦੇਖੋ ਕ੍ਰੇਨ ਵੀ ਝੂਲਾ ਲਗਾ ਰਹੀ ਹੈ, ਫਿੱਟ ਕਰ ਰਹੀ ਹੈ, ਉਤਾਰ ਨਹੀਂ ਰਹੀ।
ਦੂਜੇ ਪਾਸੇ ਜਿਹੜਾ ਵਾ 25,000 ਰੁਪਏ ਪਰ ਡੇ ਤੇ ਜਿਹੜਾ ਗਰਾਊਂਡ ਦੇ ਰਹੇ ਇਹਨਾਂ ਨੂੰ ਮੇਲਾ ਲਾਉਣ ਵਾਸਤੇ, ਜਿਹਦੇ ਕਰਕੇ ਜਿਹਨੇ ਇੰਨਾ ਮਹਿੰਗਾ ਮੇਲਾ ਲਿੱਤਾ ਵਾ, ਉਹ ਵੀ ਸਰਕਾਰ ਤੋਂ ਹੀ ਲਿੱਤਾ ਸੀ, ਗਲਾਡਾ ਤੋਂ ਹੀ ਲਿੱਤਾ ਵਾ।
ਇਹ ਅਫਸਰ ਕਿੰਨੇ ਸਾਫ਼ ਸ਼ਬਦਾਂ 'ਚ ਕਹਿ ਰਿਹਾ ਕਿ ਵੀ ਇਹਨਾਂ ਨੇ ਪਹਿਲਾਂ ਤਾਂ ਗੁੰਮਰਾਹ ਕੀਤਾ ਹੈ। 22 ਲੱਖ ਰੁਪਏ ਅਸੀਂ ਗਲਾਡਾ ਨੂੰ ਜਮ੍ਹਾਂ ਕਰਾ ਚੁੱਕੇ ਹਾਂ ਔਰ 50-60 ਲੱਖ ਰੁਪਏ ਦਾ ਉੱਪਰੋਂ ਖਰਚਾ ਵੀ ਆ। ਵਰਧਮਾਨ ਗਰਾਊਂਡ ਦੇ ਵਿੱਚ ਵੱਡਾ ਮੇਲਾ ਲੱਗਦਾ ਆ।
ਰਿਪੋਰਟ ਤਾਂ ਸਰ ਜੋ ਹੈ ਉਹੀ ਭੇਜੀ ਆ, ਵੀਡੀਓ ਬਣਾ ਕੇ ਭੇਜਤੀ ਬਸ।
ਮਤਲਬ ਇਹ ਲਗਾ ਨਹੀਂ ਸਕਦੇ ਸੀਗੇ?
ਇਸ ਤੋਂ ਇਲਾਵਾ ਵੀਰੇ ਸਾਨੂੰ ਕੁਛ ਨਹੀਂ।
ਸਾਰੀਆਂ ਆਈਟਮਾਂ ਵਿੱਚ ਮਰਜ ਹੈ ਵੀ ਕਿਹੜੀ ਕਿਹੜੀ ਆਈਟਮ ਇਸ ਮੇਲੇ ਦੇ ਵਿੱਚ ਲੱਗੂਗੀ।
ਬਿਲਕੁਲ, ਆ ਤਸਵੀਰ ਦਿਖਾ ਦਿਓ।
ਤੇ ਇਹਨਾਂ ਦੀ ਪਰਮਿਸ਼ਨ ਦੇਖੋ, ਮੇਲਾ ਤਾਂ ਸਿਰਫ ਲੋਕੀ ਪੀਰਾਂ ਦੇ ਮੇਲੇ ਵੀ ਕਰਾਉਂਦੇ ਆ, ਧਾਰਮਿਕ ਮੇਲੇ ਵੀ ਕਰਾਉਂਦੇ, ਇਹਨਾਂ ਨੇ ਤਾਂ ਗਲਾਡਾ ਨੂੰ ਗੁੰਮਰਾਹ ਕੀਤਾ ਵੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਸ਼ਹਿਰ ਦੀ ਗੱਲ ਕਰੀਏ, ਦੀਵਾਲੀ ਤੇ ਦੁਸਹਿਰੇ ਦਾ ਪਰਵ ਆ ਰਿਹਾ, ਜਿਸ ਕਰਕੇ ਮੇਲੇ ਜਿਹੜੇ Ludhiana ਸ਼ਹਿਰ 'ਚ ਲੱਗ ਰਹੇ ਨੇ, ਕਈ ਰਾਮਲੀਲਾ ਨਾਮ ਦੇ ਉੱਤੇ ਮੇਲੇ ਲੱਗ ਰਹੇ ਨੇ, ਕਿਉਂਕਿ ਇਸ ਗਰਾਊਂਡ ਦੇ ਵਿੱਚ ਜਿਹੜਾ ਸੈਕਰਡ ਹਾਰਟ ਸਕੂਲ ਆ, ਉਸ ਤੋਂ ਅੱਗੇ ਜਿਹੜਾ ਇੱਕ ਗਰਾਊਂਡ ਆਂਦਾ, ਇੱਥੇ ਮੇਲਾ ਲੱਗ ਰਿਹਾ ਸੀਗਾ ਤੇ ਝੂਲੇ ਜਿਹੜੇ ਨੇ ਲੱਗਦੇ ਪਏ ਸੀ, ਜਿਹਨੂੰ ਅੱਜ ਖੋਲ੍ਹਣ ਦਾ ਜਿਹੜਾ ਕੰਮ ਸ਼ੁਰੂ ਕਰ ਦਿੱਤਾ ਗਿਆ ਕਿ ਇਹ ਝੂਲੇ ਜਿਹੜੇ ਨੇ ਹੁਣ ਖੁੱਲ੍ਹਣੇ ਸ਼ੁਰੂ ਹੋ ਚੁੱਕੇ ਨੇ। ਖੁੱਲ੍ਹਣੇ ਕਿਉਂ ਸ਼ੁਰੂ ਹੋ ਗਏ ਨੇ, ਇਹ ਵੀ ਤੁਹਾਨੂੰ ਦੱਸਾਂਗੇ, ਲੇਕਿਨ ਤਸਵੀਰ ਇਸ ਕਰਕੇ ਦਿਖਾ ਰਿਹਾ, ਰਾਤੋਂ ਰਾਤ ਇਸ ਗਰਾਊਂਡ ਨੂੰ ਜਿਹੜਾ ਪੱਧਰ ਕਰ ਦਿੱਤਾ ਗਿਆ ਅਤੇ ਸ਼ੈੱਡ should ਸਾਰੇ ਲਗਾ ਦਿੱਤੇ ਗਏ। ਸ਼ੈੱਡ ਇਸ ਤਰ੍ਹਾਂ ਲਗਾਏ ਗਏ ਕਿ ਇੱਥੇ ਇੱਕ ਮੇਲਾ ਲੱਗਣਾ, ਆਰਗੇਨਾਈਜ਼ ਹੋਣੇਗਾ, ਮੇਲਾ ਹੋਏਗਾ, ਕਿਉਂਕਿ ਦੁਸਹਿਰਾ ਆ ਰਿਹਾ ਵਾ। ਲੇਕਿਨ ਇਸ ਤੋਂ ਪਹਿਲੇ ਇੱਕ ਵਰਧਮਾਨ ਚੌਂਕ ਦੇ ਵਿੱਚ ਦੁਸਹਿਰਾ ਮੇਲਾ ਲੱਗਾ ਵਾ, ਲੇਕਿਨ ਇਹ ਮੇਲਾ ਇਸ ਕਰਕੇ ਲਗਾਇਆ ਜਾ ਰਿਹਾ ਸੀਗਾ ਕਿ ਇੱਥੇ ਵੀ ਜਿਹੜੇ ਨੇ ਗਾਹਕ ਆ ਜਾਣ। ਲੇਕਿਨ ਗਲਾਡਾ ਦੀ ਜਗ੍ਹਾ ਵਾ, ਗਲਾਡਾ ਨੇ ਕਿੱਦਾਂ ਪੱਧਰ ਕਰਾਤਾ ਰਾਤੋਂ ਰਾਤ ਹੀ ਸਾਰਾ ਦਾ ਸਾਰਾ ਪੱਧਰ ਕਰਾ ਕੇ ਸ਼ੈੱਡ ਜਿਹੜੇ ਨੇ ਆਲੇ ਦੁਆਲੇ ਸ਼ੈੱਡ ਲਾਤੇ। ਕਿ ਇਹਦੀ ਪਰਮਿਸ਼ਨ ਹੈਗੀ ਹੈ ਕਿ ਨਹੀਂ ਹੈਗੀ, ਇੱਕ ਵੱਡਾ ਸਵਾਲ ਹੈ ਕਿ ਲੇਕਿਨ ਜਿਹੜਾ ਬਾਹਰ ਮੇਲਾ ਲੱਗਾ, ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਕਿੰਨੇ ਦਾ ਮੇਲਾ, ਰਵੀ ਸ਼ੰਕਰ ਜੀ, ਕਿੰਨੇ ਦਾ ਮੇਲਾ ਤੁਹਾਡਾ ਉਹ ਟੈਂਡਰ ਹੋਇਆ ਉਹਦਾ?
6,10,000 ਦੇ ਹਿਸਾਬ ਨਾਲ, ਪਰ ਡੇ ਦੇ ਹਿਸਾਬ ਨਾਲ ਆਪਣਾ ਟੈਂਡਰ ਹਾਂਜੀ।
ਪਰ ਡੇ? ਤੇ ਇਹ ਫਿਰ ਤੁਹਾਡੇ ਲਾਗੇ ਹੀ ਬਣ ਗਿਆ?
ਇਹ ਤਾਂ ਜੀ ਹੁਣ ਗਲਾਡਾ ਨੂੰ ਚਾਹੀਦਾ ਵਾ ਵੀ ਇਹ ਜੋ ਵੀ ਝੂਲੇ ਲੱਗੇ ਹੋਏ ਨੇ ਇਹਨਾਂ ਨੂੰ ਹਟਾਉਣ, ਕਿਉਂਕਿ ਅਸੀਂ ਇੰਨੀ ਮਹਿੰਗੀ ਬੋਲੀ ਦੇ ਕੇ ਅਸੀਂ ਠੇਕਾ ਲਿੱਤਾ ਵਾ ਤੇ ਸਾਨੂੰ ਤਾਂ ਇਸ ਚੀਜ਼ ਦਾ ਲਾਸ ਹੋ ਰਿਹਾ ਵਾ।
ਲੋਸ ਤਾਂ ਹੋ ਰਿਹਾ, ਫਿਰ ਇਹ ਝੂਲੇ ਵੀ ਹੁਣ ਪਟਣੇ ਸ਼ੁਰੂ ਹੋ ਗਏ, ਕਿਉਂਕਿ ਗਲਾਡਾ ਨੇ ਜਿਹੜਾ ਇੱਥੋਂ ਝੂਲੇ ਰਿਮੂਵ ਕਰਨ ਦੀ ਗੱਲਾਂ ਕਰਤੀਆਂ ਹੋਈਆਂ ਨੇ। ਲੇਕਿਨ ਝੂਲੇ ਰਿਮੂਵ ਕਰਨੇ ਹੁਣ ਇਹ ਵਾਜਬ ਹੈ? ਪਹਿਲੇ ਲਗਵਾ ਦਿਓ, ਰਾਤੋਂ ਰਾਤ ਲਵਾ ਦਿਓ, ਰਾਤੋਂ ਰਾਤ ਜ਼ਮੀਨ ਪੱਧਰ ਕਰਵਾ ਦਿਓ।
ਦੇਖੋ ਕਪੂਰ ਸਾਹਿਬ, ਮੈਂ ਤਾਂ ਇੱਕ ਛੋਟਾ ਜਿਹਾ ਸਵਾਲ ਹੈ ਮੇਰਾ ਗਲਾਡਾ ਨੂੰ।
6 ਲੱਖ 10 ਹਜ਼ਾਰ ਰੁਪਇਆ ਪਰ ਡੇ 20 ਦਿਨ ਦੇ ਹਿਸਾਬ ਨਾਲ ਬਣ ਗਿਆ 1 ਕਰੋੜ 22 ਲੱਖ ਰੁਪਏ ਇਨਕਲੂਡਿੰਗ ਟੈਕਸ।
ਬਿਲਕੁਲ। ਹੂੰ
ਜਿਹੜੇ ਠੇਕੇਦਾਰ ਨੇ ਰਵੀ ਸ਼ੰਕਰ ਜੀ ਜਾਂ ਜੋ ਵੀ ਇਹਨਾਂ ਦੇ ਪਾਰਟਨਰ ਵਗੈਰਾ ਨੇ, ਕਿੱਦਾਂ ਨਹੀਂ ਕਿੱਦਾਂ ਮਿਹਨਤ ਕਰਕੇ ਬੰਦਾ ਐਡਾ ਪੈਸਾ ਪੱਕੇ ਦਾ ਜਮ੍ਹਾਂ ਕਰਾਉਂਦਾ ਗਜ਼ਾਡਾ ਨੂੰ, ਤੇ ਉਸ ਤੋਂ ਬਾਅਦ ਗਜ਼ਾਡਾ ਕਿਸੇ ਨੂੰ 25,000 ਰੁਪਇਆ ਪਰ ਡੇ ਤੇ ਉਹਦੇ ਬਿਲਕੁਲ ਨਾਲ ਹੀ ਜਗ੍ਹਾ ਦੇ ਦੇਵੇ।
ਹੂੰ ਹੂੰ ਹੂੰ
ਇਹ ਤਾਂ ਫਿਰ ਸਰਕਾਰ ਦੀ ਕੋਈ ਐਸੀ ਕੋਈ ਰਲੀ ਮਿਲੀ ਭੁਗਤ ਹੈ ਵੀ ਇੱਕ ਪਾਸੇ ਤੁਸੀਂ 1 ਕਿਲੋਮੀਟਰ ਦੂਰ ਵੀ ਨਹੀਂ ਆਏ ਗਰਾਊਂਡ, 500 ਮੀਟਰ ਦੀ ਦੂਰੀ ਤੇ ਇੱਕ ਜਗ੍ਹਾ ਤੁਸੀਂ ਲੈ ਰਹੇ ਹੋ 1 ਕਰੋੜ 22 ਲੱਖ ਰੁਪਇਆ, ਇੱਕ ਜਗ੍ਹਾ ਤੁਸੀਂ ਲੈ ਰਹੇ ਹੋ 5-6 ਲੱਖ ਰੁਪਈਆ।
500 ਮੀਟਰ ਦੀ ਦੂਰੀ ਤੇ ਹੈ। ਹੂੰ ਹੂੰ ਹੂੰ
ਵੀ ਇਹ ਤਾਂ ਫਿਰ ਠੇਕੇਦਾਰਾਂ ਨੂੰ ਆਪਸ 'ਚ ਲੜਾਉਣ ਦੀ ਗੱਲ ਹੈ ਅਤੇ ਜਿਹੜਾ ਉਹਦਾ ਕਰੋੜਾਂ ਦਾ ਲਾਸ ਹੈ ਜਿਹੜਾ ਰੈਵਨਿਊ ਦਾ ਵੀ, ਤੇ ਜਿਹੜਾ ਕਿਉਂਕਿ ਦੇਖੋ ਹਜ਼ਾਰਾਂ ਲੋਕ ਉੱਥੇ ਕੰਮ ਕਰਨ ਆਏ ਆ, ਉਹਨਾਂ ਦਾ ਕਾਰੋਬਾਰ ਤੇ ਜਦ ਇਫੈਕਟ ਪਊਗਾ ਇਸ ਮੇਲੇ ਕਰਕੇ, ਕਰੋੜਾਂ ਦਾ ਨੁਕਸਾਨ ਹੋਊਗਾ, ਤੇ ਉਹ ਨੁਕਸਾਨ ਦੀ ਭਰਪਾਈ ਕੌਣ ਕਰੂਗਾ?
ਹੂੰ ਹੂੰ ਹੂੰ
ਗਜ਼ਾਡਾ ਕਰੂਗਾ ਉਸ ਨੁਕਸਾਨ ਦੀ ਭਰਪਾਈ?
ਲੇਕਿਨ ਤੁਹਾਨੂੰ ਮੈਂ ਇੱਕ ਚੀਜ਼ ਸੁਣਾ ਰਿਹਾ, ਤੁਸੀਂ ਨਾਲ ਆਓ ਮੇਰੇ, ਮੈਂ ਤੁਹਾਨੂੰ ਸੁਣਾ ਰਿਹਾ। ਹੁਣ ਝੂਲੇ ਖੋਲਦੇ ਪਏ ਨਾ, ਇਹਨਾਂ ਦੇ ਮੂੰਹੋਂ ਸੁਣਨੀ ਹੈ ਤੁਸੀਂ ਕਿ ਝੂਲੇ ਖੋਲੇ ਜਾ ਰਹੇ ਨੇ। ਪਹਿਲੇ ਲਗਾਏ ਗਏ ਸੀਗੇ ਇੱਥੇ ਝੂਲੇ, ਬੜੇ ਤਰੀਕੇ ਨਾਲ ਲਗਾਏ ਗਏ ਸੀਗੇ ਕਿ ਸਾਰੇ ਝੂਲੇ ਇੱਥੇ ਲੱਗਣੇ ਨੇ, ਮਸ਼ੀਨਾਂ ਸੈੱਟ ਹੋਣਗੀਆਂ। ਯਾਰ ਮੇਲਾ ਤਾਂ ਤਿਆਰ ਹੋ ਗਿਆ, ਹੁਣ ਤਿਆਰੀ ਸ਼ੁਰੂ ਕਰਤੀ ਸੀ, ਹੁਣ ਖੋਲ ਕਾਹਦੇ ਰਹੇ ਹੋ? ਕੀ ਹੋ ਗਿਆ?
खोल नहीं रहे, फिट कर रहे हैं।
ਅੱਛਾ, ਫਿੱਟ ਕਰ ਰਹੇ ਹੋ?
जी सर।
ਫਿਰ ਪਹਿਲੇ ਫਿੱਟ ਹੀ ਸੀਗਾ? ਹਾਂ,
क्या?
बोलो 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 बोलो।
ਪਹਿਲੇ ਫਿੱਟ ਹੀ ਸੀਗਾ?
हाँ।
नहीं नहीं, अभी फिट कर रहे हैं।
ਨਹੀਂ, ਇਹ ਤਾਂ ਹੁਣ
दो यहाँ कितने तारीख को आए थे अपन लोग?
ਕਦੋਂ ਆਏ ਹੋ ਤੁਸੀਂ ਇੱਥੇ? ਰਾਤੋਂ ਰਾਤ ਕਦੋਂ ਪਹੁੰਚੇ ਸੀਗੇ?
हाँ सर,
ਕਦੋਂ ਪਹੁੰਚੇ? ਝੂਲੇ ਕਦੋਂ ਲਾਣੇ ਸ਼ੁਰੂ ਕੀਤੇ ਆ?
ये हो गया 3 दिन सर।
3 ਦਿਨ ਹੋ ਗਏ।
हाँ,
ਕਿੰਨੀ ਦੇਰ ਤੱਕ ਕਲੀਅਰ ਹੋ ਜਾਊਗਾ ਝੂਲੇ ਲਾਣੇ?
ये दो परसों तक, 2 तारीख तक।
ये परसों तक, 2 अक्टूबर तक।
2 ਤਾਰੀਖ ਤੱਕ ਕਲੀਅਰ ਹੋ ਜਾਊਗਾ।
हाँ।
हाँ हाँ,
ਮਤਲਬ ਪਰਮਿਸ਼ਨ ਹੈ। ਮਾਲਕ ਕਿੱਥੇ ਇਹਨਾਂ ਦੇ?
मालिक उधर, मालिक उधर होगा।
मालिक है नहीं सर, मालिक अभी है नहीं,
ਹੈਂ, ਮਾਲਕ ਹੈ ਕਿੱਥੇ ਹੈ? ਗੱਡੀ ਇੱਥੇ ਖੜੀ ਸੀ ਮਾਲਕ ਦੀ ਹੁਣੇ, ਉਹ ਜਿਹੜੀ ਵਾਈਟ ਕਲਰ ਦੀ ਗੱਡੀ ਉਹੀ ਮਾਲਕ ਦੀ ਹੈ?
मालिक गया। नहीं सर।
ਹਾਂ, ਵਹੀ ਵਹੀ।
ਹੈਂ, ਹਾਂ ਹਾਂ, ਉਹੀ ਗੱਡੀ ਹੈ, ਦੇਖ ਕੇ ਚਲੇ ਗਏ ਨੇ ਉਹ। ਲੇਕਿਨ ਇਹ ਤਾਂ ਦੱਸਿਆ ਜਾ ਰਿਹਾ ਜੀ ਖੁੱਲਦੇ ਪਏ ਨੇ, ਪਰਮਿਸ਼ਨ ਹੈਗੀ ਇਹਨਾਂ ਕੋਲ? ਪਰਮਿਸ਼ਨ ਤੁਸੀਂ ਪੁੱਛਿਆ ਕਿਸੇ ਅਫਸਰ ਨੂੰ?
ਦੇਖੋ ਜੀ, ਪਰਮਿਸ਼ਨ ਦਿੱਤੀ ਹੈ ਗਜ਼ਾਡਾ ਨੇ, ਤਾਂ ਹੀ ਤਾਂ ਇਹ ਝੂਲੇ ਲਗਾ ਰਹੇ ਆ। ਮੇਰਾ ਤਾਂ ਇੱਕ ਛੋਟਾ ਜਿਹਾ ਸਵਾਲ ਹੈ, ਇਹਦਾ ਠੇਕੇਦਾਰ ਨੂੰ ਵੀ ਕਰੋੜਾਂ ਦਾ ਨੁਕਸਾਨ ਹੋਣ ਜਾ ਰਿਹਾ ਵਾ ਤੇ ਪਬਲਿਕ ਤੇ ਵੀ ਇਫੈਕਟ ਪਊਗਾ, ਤੇ ਈਵਨ ਕਿ ਜਿਹੜਾ ਸਰਕਾਰ ਦਾ ਰੈਵਨਿਊ ਹੈ, ਇੱਕ ਪਾਸੇ ਸਰਕਾਰ ਇੱਕ ਗਰਾਊਂਡ ਤੋਂ ਲੈ ਰਹੀ ਹੈ 1 ਕਰੋੜ 22 ਲੱਖ ਰੁਪਇਆ 20 ਦਿਨ ਦਾ, ਇੱਕ ਗਰਾਊਂਡ ਤੋਂ 5-6 ਲੱਖ ਰੁਪਇਆ ਲੈ ਰਹੀ ਹੈ।
ਹੂੰ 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 ਹੂੰ
ਵੀ ਇਹ ਕੋਈ ਅਫਸਰਾਂ ਦੀ ਧੰਦ ਦੀ ਹੈ, ਰਲੀ ਮਿਲੀ ਹੈ?
ਹੂੰ
ਜਾਂ ਤਾਂ ਉਹਨਾਂ ਨੂੰ ਚਾਹੀਦਾ ਵਾ ਵੀ ਜਿਹੜੀ 6 ਲੱਖ 10 ਹਜ਼ਾਰ ਪਰ ਡੇ ਤੇ ਸਾਨੂੰ ਗਰਾਊਂਡ ਦਿੱਤੀ ਹੈ, ਸਾਨੂੰ ਵੀ ਉਹ 25,000 ਰੁਪਇਆ ਪਰ ਡੇ ਤੇ ਦੇ ਦੇਣ।
ਹੂੰ
ਨਹੀਂ ਤਾਂ ਫਿਰ ਅਸੀਂ ਇਹਦੇ 'ਚ ਜੇ ਸਾਡਾ ਨਾ ਕੋਈ ਗਜ਼ਾਡਾ ਨੇ ਹੱਲ ਕੀਤਾ ਤੇ ਫਿਰ ਅਸੀਂ ਕੋਰਟ 'ਚ ਜਾ ਕੇ ਜਿਹੜਾ ਸਟੇ ਦੇਵਾਂਗੇ ਜੀ ਆਪਣੀ ਗਰਾਊਂਡ ਦਾ।
ਲੇਕਿਨ ਆ ਵੀ ਦੱਸਿਆ ਜਾ ਰਿਹਾ ਕਿ ਤਾਂ ਜਿਹੜੇ ਉਧਰਲੇ ਮਾਲਕ ਹੈਗੇ ਨੇ, ਉਹਨਾਂ ਨੇ ਉਹ ਕੈਂਸਲ ਕਰਾਉਣ ਦੀ ਇੱਕ ਐਪਲੀਕੇਸ਼ਨ ਵੀ ਉਹਨਾਂ ਦੇ ਹੱਥ ਆ ਰਹੀ ਹੈ।
ਜੀ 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 ਫਿਰ ਦੇਖੋ ਜੀ, ਜਦ ਕਿਸੇ ਨੂੰ ਕਰੋੜਾਂ ਦਾ ਨੁਕਸਾਨ ਹੋਊਗਾ, ਕਿੰਨਾ ਵੱਡਾ ਤੁਸੀਂ ਫਰਕ ਦੇਖ ਲਓ, ਇੱਕ ਪਾਸੇ 25,000, ਇੱਕ ਪਾਸੇ 6 ਲੱਖ 10 ਹਜ਼ਾਰ ਪਰ ਡੇ, ਤੇ ਐਡੇ ਵੱਡੇ ਫਰਕ ਦੇ ਨਾਲ ਜੇ ਕੁਝ ਹੋਊਗਾ, ਨੁਕਸਾਨ ਹੋਊਗਾ ਠੇਕੇਦਾਰ ਦਾ ਕਰੋੜਾਂ ਦਾ, ਤੇ ਫਿਰ ਤਾਂ ਉਹ ਭੱਜੂਗਾ ਹੀ ਵਿਚਾਰਾ।
ਹੂੰ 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 ਹੂੰ
ਤੇ ਇਸ ਕਰਕੇ ਫਿਰ ਉਹ ਜਾਂ ਤਾਂ ਮੇਲਾ ਬੰਦ ਕਰੂਗੇ ਆਪਣਾ ਸਟੇ ਲੈ ਕੇ, ਜਾਂ ਉਹ ਕਹੂਗੇ ਵੀ ਸਾਨੂੰ ਵੀ ਏਸੀ ਰੇਟ ਤੇ ਦਿੱਤਾ ਜਾਵੇ।
ਹੂੰ ਹੂੰ ਵੀ ਇੰਨਾ ਵਿਤਕਰਾ ਕਿਉਂ ਕਰਦਾ ਗਲਾਡਾ?
ਦੇਖੋ ਜੀ, ਇਹ ਤਾਂ ਗਜ਼ਾਡਾ ਨੂੰ ਸੋਚਣਾ ਚਾਹੀਦਾ। ਤੁਸੀਂ 500 ਮੀਟਰ ਦੀ ਦੂਰੀ ਤੇ ਇੱਕ ਪਾਸੇ ਕਰੋੜਾਂ ਦੀ ਜ਼ਮੀਨ ਗਿਰਵੀ ਰੈਂਟ ਤੇ ਦੇ ਰਹੇ ਹੋ, ਇੱਕ ਪਾਸੇ ਤੁਸੀਂ 1000 ਰੁਪਏ 25,000 ਰੁਪਏ ਚ ਦੇ ਰਹੇ ਹੋ।
ਲਿਖੋ ਨੰਬਰ।
ਤੇ ਇਹ ਤਾਂ ਮਤਲਬ ਨੁਕਸਾਨ ਹੀ ਹੋ ਰਿਹਾ ਜੀ, ਬਿਲਕੁਲ ਪੂਰਾ ਦਾ ਪੂਰਾ ਨੁਕਸਾਨ ਕਰ ਰਹੀ ਹੈ ਗਲਾਡਾ। ਤੇ ਇਹਦੇ ਵਿੱਚ ਜਿਹੜੇ ਜਿਹੜੇ ਵੀ ਇੱਥੇ ਮੇਲਾ ਲਗਾ ਰਹੇ ਆ, ਉਹਨਾਂ ਦੀ ਵੀ ਗਲਤੀ ਹੈ, ਉਹਨਾਂ ਦੀ ਵੀ ਰਲੀ ਮਿਲੀ ਸਰਕਾਰ ਦੇ ਨਾਲ ਫਿਰ ਸ਼ਾਇਦ ਇਹਦੇ ਲਈ ਕੋਈ ਰਿਸ਼ਵਤ ਰੁਸ਼ਵਤ ਮੋਟੀ ਚਲੀ ਗਈ ਹੋਣੀ।
ਸੂਤਰ ਵੀ ਕਹਿੰਦੇ ਸੀ ਨਹੀਂ ਸੂਤਰ ਵੀ ਕਹਿੰਦੇ ਕਿ ਰਾਮਲੀਲਾ ਮੈਦਾਨ, ਰਾਮਲੀਲਾ ਕਮੇਟੀ ਵਾਸਤੇ ਇਹ ਲਿੱਤਾ ਗਿਆ ਸੀਗਾ ਕਿ ਰਾਮਲੀਲਾ ਜਦੋਂ ਦੁਸ਼ਹਿਰਾ ਦਹਨ ਕਰਨਾ ਉਦੋਂ ਝੂਲੇ ਦਿਖਾਣੇ, ਲੇਕਿਨ ਪਹਿਲੇ ਝੂਲੇ ਲਗਾ
ਐਡਾ ਵੱਡਾ ਕੰਮ ਹੋ ਗਿਆ। ਦੇਖੋ ਜੀ, ਪਿਛਲੇ 4-5 ਸਾਲ ਤੋਂ ਇਸ ਗਰਾਊਂਡ 'ਚ ਕੋਈ ਮੇਲਾ ਨਹੀਂ ਲੱਗਾ ਤੇ ਇਹ ਇਸੀ ਵਾਰ ਮੇਲਾ ਕਿਉਂ ਲੱਗਣ ਲੱਗਾ ਵਾ? ਇਸੀ ਵਾਰ ਕਿਉਂ ਲੱਗ ਰਿਹਾ? ਤੇ ਜੇ 2 ਦਿਨ ਦੀ ਪਰਮਿਸ਼ਨ ਸਿਰਫ ਰਾਵਣ ਸਾੜਨ ਦੀ ਸੀਗੀ, ਰਾਮਲੀਲਾ ਦੀ ਸੀ, ਤੇ ਫਿਰ ਇੱਥੇ ਝੂਲੇ ਕਿੱਦਾਂ ਆ ਗਏ? ਆ ਤੁਹਾਡੇ ਸਾਹਮਣੇ ਝੂਲੇ ਵਾਲੇ ਕਹਿ ਰਹੇ ਅਸੀਂ ਉਤਾਰ ਨਹੀਂ ਰਹੇ, ਅਸੀਂ ਲਗਾ ਰਹੇ ਹਾਂ। ਉਹ ਦੇਖੋ, ਕ੍ਰੇਨ ਵੀ ਝੂਲਾ ਲਗਾ ਰਹੀ ਹੈ, ਫਿੱਟ ਕਰ ਰਹੀ ਹੈ, ਉਤਾਰ ਨਹੀਂ ਰਹੀ। ਵੀ ਇਹਨਾਂ ਨੂੰ ਕਿਸੇ ਦਾ ਡਰ ਨਹੀਂ ਹੈ, ਕੋਈ ਗਲਾਡਾ ਦੇ ਅਫਸਰਾਂ ਦਾ ਡਰ ਨਹੀਂ ਹੈ, ਕੋਈ ਪ੍ਰਸ਼ਾਸਨ ਦਾ ਡਰ ਨਹੀਂ ਹੈ।
ਨਹੀਂ ਨਹੀਂ, ਲੇਕਿਨ ਤੁਸੀਂ ਹੁਣ ਜਿਹੜੀ ਗਲਾਡਾ 'ਚ ਐਪਲੀਕੇਸ਼ਨ ਪਾਈ ਹੈ ਕਿ ਇਹਨੂੰ ਕੈਂਸਲ ਕਰਾਉਣ ਦੀ, ਕੀ ਜਵਾਬ ਆਇਆ ਕਿ ਸੋਮਵਾਰ ਨੂੰ ਜਵਾਬ ਮਿਲੇਗਾ ਉਹਦਾ?
ਨਹੀਂ, ਉਹ ਤਾਂ ਕਹਿ ਰਹੇ ਸੀਗੇ ਵੀ ਅਸੀਂ ਤਾਂ ਕੋਈ ਪਰਮਿਸ਼ਨ ਦਿੱਤੀ ਨਹੀਂ ਹੈਗੀ।
ਦਿੱਤੀ ਨਹੀਂ, ਫਿਰ ਲਗਾਈ ਕਿੱਦਾਂ?
ਉਹ ਤਾਂ ਜੀ ਹੁਣ ਇਹਨਾਂ ਨੂੰ ਪਤਾ ਹੋਊਗਾ ਕਿਉਂ ਲਗਾ ਰਹੇ ਨੇ।
ਫਿਰ ਕਿਹਦੀ ਮਿਲੀ ਭਗਤ ਹੈ ਇੱਥੇ? ਮੈਂ ਤੁਹਾਡੇ ਕੋਲ ਆਇਆ, ਕਿਹਦੀ ਮਿਲੀ ਭਗਤ ਹੋ ਸਕਦੀ ਹੈ?
ਇਹ ਤਾਂ ਜੀ ਨਹੀਂ ਦੱਸ ਸਕਦੇ ਕਿਹਦੀ ਮਿਲੀ ਭਗਤ ਆ, ਪਰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਗਲਾਡਾ ਅਫਸਰਾਂ ਦੀ ਸੈਟਿੰਗ ਹੋ ਗਈ ਹੈ ਜਾਂ ਕੋਈ ਪੈਸੇ ਪੂਸੇ ਨਾਲ ਕੋਈ ਲੈਣ ਦੇਣ ਕਰਕੇ ਇਹ ਸਾਰਾ ਕੁਝ ਹੋ ਰਿਹਾ ਹੈ ਵੀ ਕਿਸੇ ਨਾ ਕਿਸੇ ਤਰੀਕੇ ਵੀ ਜਿਹੜਾ ਮੇਲਾ ਗਰਾਊਂਡ ਦਿੱਤਾ ਗਿਆ ਜਿਹੜਾ ਵਰਧਮਾਨ ਵਾਲਾ, ਉਹਨਾਂ ਦਾ ਕਿਸੇ ਨਾ ਕਿਸੇ ਤਰੀਕੇ ਨੁਕਸਾਨ ਕਰੀਏ। ਪਰ ਜੇ ਇਹੀ ਚੀਜ਼ਾਂ ਰਹਿਣਗੀਆਂ ਤੇ ਸਾਨੂੰ ਇਹਦੇ ਲਈ ਕੁਝ ਵੀ ਕਰਨਾ ਪਵੇ, ਅਸੀਂ ਜ਼ਰੂਰ ਕਰਾਂਗੇ।
ਤੁਸੀਂ ਕੁਝ ਵੀ ਕਰੋਗੇ ਮਤਲਬ ਉਹਦੇ ਵਿੱਚ। ਹੁਣ ਰਾਜਵੀਰ, ਕਿਸ ਤਰ੍ਹਾਂ ਚੀਜ਼ ਰਹੇਗੀ ਫਿਰ ਇਹ?
ਦੇਖੋ ਜੀ, ਇੱਕ ਪਾਸੇ ਗਲਾਡਾ ਗਰਾਊਂਡ ਨੇ ਬਕਾਇਦਾ ਬੋਲੀ ਕਰਾ ਕੇ 6,10,000 ਪਰ ਡੇ ਦੇ ਹਿਸਾਬ ਨਾਲ ਇੱਕ ਮੇਲਾ ਦਿੱਤਾ, ਇੰਨਾ ਮਹਿੰਗਾ 1 ਕਰੋੜ 22 ਲੱਖ ਦਾ ਮੇਲਾ ਮਿਲਿਆ ਵਾ, ਤੇ ਦੂਜੇ ਪਾਸੇ ਜਿਹੜਾ ਵਾ 25,000 ਰੁਪਏ ਪਰ ਡੇ ਤੇ ਜਿਹੜਾ ਗਰਾਊਂਡ ਦੇ ਰਹੇ ਇਹਨਾਂ ਨੂੰ ਮੇਲਾ ਲਾਉਣ ਵਾਸਤੇ, ਜਿਹਦੇ ਕਰਕੇ ਜਿਹਨੇ ਇੰਨਾ ਮਹਿੰਗਾ ਮੇਲਾ ਲਿੱਤਾ ਵਾ, ਉਹ ਵੀ ਸਰਕਾਰ ਤੋਂ ਹੀ ਲਿੱਤਾ ਸੀ, ਗਲਾਡਾ ਤੋਂ ਹੀ ਲਿੱਤਾ ਵਾ, ਤੇ ਉਹਨੂੰ ਕਿੰਨਾ ਨੁਕਸਾਨ ਹੋਊਗਾ। ਤੇ ਤਾਂ ਸਰਕਾਰ ਜਦੇ ਕੱਲ ਉੱਥੇ ਕੰਪਲੇਂਟ ਕਰਨਗੇ, ਉਹ ਕਹਿੰਦੇ ਜੀ ਅਸੀਂ ਤਾਂ ਕੋਈ ਪਰਮਿਸ਼ਨ ਦਿੱਤੀ ਨਹੀਂ ਹੋਈ ਨਾ ਮੇਲਾ ਲਾਉਣ ਦੀ ਗਰਾਊਂਡ ਦੇ ਵਿੱਚ
ਗੱਲ ਕਰਦੇ ਕਰਦੇ ਹੀ ਮੈਨੂੰ ਜਿਹਦਾ ਮੇਲਾ ਲੱਗ ਰਿਹਾ ਉਹਦਾ ਫੋਨ ਆ ਗਿਆ ਹੋਇਆ। ਮੈਂ ਤਾਂ ਉਹਨੂੰ ਕਹਤਾ ਮੈਂ ਬਾਅਦ ਚ ਕਰਦਾ। ਮੈਨੂੰ ਹੁਣ ਬਾਅਦ 'ਚ ਸਮਝ ਆਈ ਕਿ ਹਾਂ ਵੀ ਸਾਡੇ ਕੋਲ ਸਾਡਾ ਮੇਲਾ ਆ। ਮੈਂ ਹੁਣ ਫੋਨ ਤਾਂ ਚਲੋ ਜ਼ਿਕਰ ਨਹੀਂ ਕਰਨਾ, ਨੰਬਰ ਜ਼ਿਕਰ ਨਹੀਂ ਕਰਨਾ, ਨੰਬਰ ਦੇ ਅਫਸਰਾਂ ਦਾ ਆ। ਗਲਾਡਾ ਦੇ ਅਧਿਕਾਰੀ ਰਜੇਸ਼ ਜੀ ਨੂੰ ਅਸੀਂ ਫੋਨ ਤੇ ਗੱਲ ਪੁੱਛਾਂਗੇ। ਕਿਉਂਕਿ ਫਰਕ ਤਾਂ ਪਏਗਾ।
ਕਰੋੜਾਂ ਦਾ ਨੁਕਸਾਨ ਹੋਊਗਾ ਜੀ, ਕਰੋੜਾਂ ਦਾ।
ਰਜੇਸ਼ ਜੀ, ਕੀ ਹਾਲ ਹੈ? ਠੀਕ ਹੋ? ਗਲਾਡਾ ਅਫਸਰ ਗੱਲ ਕਰ ਰਹੇ ਹੋ?
ਹਾਂਜੀ।
ਵਿਸ਼ਾਲ ਕਪੂਰ ਅਰਜ਼ ਕਰਦਾ, Ludhiana Live ਤੋਂ ਪੱਤਰਕਾਰ।
ਹਾਂਜੀ।
ਰਜੇਸ਼ ਜੀ, ਇੱਕ ਛੋਟਾ ਸਵਾਲ ਹੈ। ਇੱਕ ਸੈਕਰਡ ਹਾਰਟ ਸਕੂਲ ਤੋਂ ਅੱਗੇ ਇੱਕ ਮੇਲਾ ਜਿਹੜਾ ਲੱਗਦਾ ਪਿਆ, ਇਹਦੀ ਪਰਮਿਸ਼ਨ ਹੈਗੀ, ਅਪਰੂਵਲ ਹੈਗੀ ਹੈ ਇਹਦੀ?
ਸਰ, ਇਹ ਕੈਂਸਲ ਕਰੀ ਸੀ, 2 ਦਿਨ ਵਾਸਤੇ ਆ, ਦੁਸਹਿਰਾ ਮੇਲੇ ਵਾਸਤੇ।
ਅੱਛਾ, 2 ਦਿਨ ਵਾਸਤੇ। ਫਿਰ ਝੂਲੇ ਕਿੱਦਾਂ ਲਗਾ ਰਹੇ ਜਾ ਰਹੇ ਨੇ ਸਰ ਇੱਥੇ?
ਇਹ ਸਰ ਇਲੀਗਲ ਲਗਾ ਰਹੇ ਆ।
ਇਲੀਗਲ ਲਗਾ ਰਹੇ। ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾ ਸਕਦੀ ਹੈ?
ਤੇ ਕੱਲ ਕਰਾਂਗੇ ਕਾਰਵਾਈ, ਛੁੱਟੀ ਆ ਤੇ ਐਤਵਾਰ।
ਜੀ, ਕੀ ਰਿਮੂਵਿੰਗ ਕਰਾਉਂਗੇ ਸਾਰੀ?
ਸਰ, ਮੂਵਿੰਗ ਕਰਾਂਗੇ, ਇਲੀਗਲ ਹੈ।
ਜੀ, ਤੇ ਕਾਰਵਾਈ ਹੋਊਗੀ ਸਰ?
ਹਾਂਜੀ ਸਰ, ਹਾਂਜੀ।
ਕਿਉਂਕਿ ਜਿਹੜੇ ਬਾਹਰਲੇ ਮੇਲੇ ਵਾਲੇ ਉਹਨਾਂ ਨੇ ਇਸ਼ੂ ਖੜਾ ਕਰ ਲਿਆ, ਸਾਡੇ ਕੋਲ ਗਲਾਡਾ ਨੇ ਰੁਪਈਏ ਲੈ ਰਹੀ ਹੈ, ਆਪਾਂ ਨਾ ਪੈਸਾ ਜਿਹੜਾ ਦੇਣਾ 20 ਦਿਨਾਂ ਦਾ 1 ਕਰੋੜ ਕੁਛ ਲੱਖ ਰੁਪਈਆ ਦੇਣਾ ਦੇ ਤਾਂ ਪੱਕੇ 'ਚ, ਲੇਕਿਨ ਇਹਨਾਂ ਦਾ ਮੇਲਾ 'ਚ ਇੰਨਾ ਰੁਪਈਆ ਘੱਟ ਦਿੱਤਾ ਜਾ ਰਿਹਾ, ਫਿਰ ਉੱਤੋਂ ਝੂਲੇ ਲਗਾਏ ਜਾ ਰਹੇ, ਸਾਨੂੰ ਨੁਕਸਾਨ ਹੈ।
ਇਹਨਾਂ ਨੇ ਕਿਹਾ ਸੀ ਅਸੀਂ ਰਾਮਲੀਲਾ ਕਰਨੀ ਤੇ ਦੁਸਹਿਰਾ ਕਰਨਾ।
ਜੀ, ਇਹਨਾਂ ਨੇ ਰਾਮਲੀਲਾ ਕਰਨੀ, ਫਿਰ ਮੇਲੇ 'ਚ
ਇਹਨਾਂ ਦੁਸਹਿਰਾ ਮੰਨ ਕੇ ਦਫ਼ਤਰ ਨੂੰ ਧੋਖੇ ਨਾਲ ਗੱਲ ਕਰਕੇ ਪਰਮਿਸ਼ਨ ਮੰਗੀ ਹੈ। ਬਾਅਦ 'ਚ ਇਹਨਾਂ ਵੱਡਾ ਮੇਲਾ ਲਾਉਣਾ ਸ਼ੁਰੂ ਕਰਤਾ। ਇਹਨਾਂ ਕਿਹਾ ਕਿ ਰਾਮਲੀਲਾ ਕਰਦੇ ਹਾਂ ਤੇ ਦੁਸਹਿਰਾ ਕਰਦੇ ਹਾਂ।
ਜੀ।
ਤੇ 2019 ਤੋਂ ਬਾਅਦ, ਕੋਵਿਡ ਤੋਂ ਬਾਅਦ ਕਦੀ ਮਤਲਬ ਕੀਤਾ ਨਹੀਂ, ਹੁਣ ਲੱਗੇ ਦੁਬਾਰੇ ਕਰਨਾ, ਪਰ ਰਾਮਲੀਲਾ ਦੁਸਹਿਰਾ ਕਰਦੇ ਆ। ਛੋਟਾ ਪ੍ਰੋਗਰਾਮ ਸਾਡਾ, ਅਸੀਂ ਵੱਡੇ ਝੂਲੇ ਨਹੀਂ ਲਾਉਂਦੇ।
ਤੇ ਵੱਡੇ ਝੂਲੇ
ਇਹਨਾਂ ਵੱਡਾ ਕਲਾ, ਅਸੀਂ ਵੱਡੇ ਝੂਲੇ ਨਹੀਂ ਕਰਦੇ, ਛੋਟਾ ਪ੍ਰੋਗਰਾਮ ਸਾਡਾ ਹੁੰਦਾ ਹੈ ਤਾਂ ਰਾਮਲੀਲਾ ਦੁਸਹਿਰਾ ਕਰਦੇ
ਤੇ ਜਿਹੜੇ ਵੱਡੇ ਵੱਡੇ ਝੂਲੇ ਸਰ ਫਿਰ?
ਸਰ, ਉਹਦੀ ਵੱਖਰੀ ਪ੍ਰਵਾਨਗੀ ਲੈਣੀ ਪੈਂਦੀ ਹੈ।
ਤੇ ਕਾਰਵਾਈ ਹੋਊਗੀ, ਮਤਲਬ ਕਿਸ਼ਤੀ ਲਗਾਈ ਜਾ ਰਹੀ ਹੈ, ਵੱਡਾ ਜਿਹੜਾ ਇੱਕ ਝੂਲਾ ਜਿਹਾ ਹੁੰਦਾ ਉਹ ਲਗਾਇਆ ਜਾ ਰਿਹਾ।
ਸਰ, ਇੱਦਾਂ ਥੋੜੀ ਹੁੰਦਾ, ਤੁਸੀਂ ਬੋਲੋ ਕੁਛ ਤੇ ਕਰੋ ਕੁਛ ਜਾ ਕੇ।
ਮਤਲਬ ਕਾਰਵਾਈ ਕੀਤੀ ਜਾਊਗੀ।
ਜੇ ਤੁਸੀਂ ਰਿਪੋਰਟਰ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕੋਲ ਜਿਸ ਚੀਜ਼ ਦੀ ਪਰਮਿਸ਼ਨ ਲੈ ਕੇ ਉਹੀ ਕੰਮ ਕਰੋ ਨਾ, ਤੁਸੀਂ ਬੋਲ ਕੇ ਜੋ ਆਏ ਹੋ।
ਨਹੀਂ, ਬਿਲਕੁਲ।
ਆਪਾਂ ਰਾਮਲੀਲਾ ਕਰਨੀ ਹੈ, ਰਾਮਲੀਲਾ ਕਰਨੀ, ਦੁਸਹਿਰਾ ਕਰਨਾ ਹੈ, ਤੁਸੀਂ ਆ ਕੇ ਤੇ ਖਲਾਰਾ ਬਹੁਤ ਵੱਡਾ।
ਜੀ।
ਗੱਲ ਥੋੜੀ ਹੈ, ਜਿਸ ਬੰਦੇ ਨੇ 1.25 ਕਰੋੜ ਰੁਪਏ ਭਰਿਆ ਹੋ, ਤੁਸੀਂ 3 ਲੱਖ ਰੁਪਏ ਤੇ 10 ਦਿਨ ਲਾ ਕੇ ਬਹਿ ਜਾਓ। ਇਹ ਕਿਹੜਾ ਲੋਜਿਕ ਬੋਲਦਾ, ਕਿਹੜੀ ਕਿਹੜੀ ਸੈਂਸ ਬੋਲਦੀ ਹੈ?
ਨਹੀਂ, ਬਿਲਕੁਲ ਰਾਈਟ ਹੈ, ਬਿਲਕੁਲ ਰਾਈਟ ਹੈ, ਕਾਰਵਾਈ ਕੀਤੀ ਜਾਊਗੀ।
ਪਾਰਸ਼ੈਲਿਟੀ ਮਤਲਬ ਕੋਈ ਇਹ ਗੱਲ ਥੋੜੀ ਹੈ ਵੀ ਮਤਲਬ ਬੋਲੋ ਧਰਮ ਦੇ ਨਾਮ ਤੋਂ ਬੋਲ ਕੇ ਅਸੀਂ ਰਾਮਲੀਲਾ ਕਰਾਂਗੇ, ਆਪਾਂ ਦੁਸਹਿਰਾ ਕਰਨਾ ਆਪਾਂ ਇੱਥੇ ਦੁਸਹਿਰਾ ਕਰਦੇ ਹਾਂ, ਅੱਗੇ ਤੁਸੀਂ ਕਿਸੇ ਹੋਰ ਬੰਦੇ ਨੂੰ ਠੇਕਾ ਦੇ ਕੇ ਦਿਓ, ਇਹ ਕਿਹੜਾ ਕਾਨੂੰਨ ਹੋਇਆ?
ਨਹੀਂ, ਬਿਲਕੁਲ ਜ਼ਬਤ ਹੋਊ ਰਜੇਸ਼ ਜੀ, ਜ਼ਬਤ ਹੋਊਗਾ ਮਾਲ ਸਾਰਾ।
ਕਰਾਂਗੇ ਸਰ, ਕਰਾਂਗੇ।
ਚਲੋ।
ਨਹੀਂ ਹਟਣਗੇ ਤੇ।
ਬਹੁਤ ਬਹੁਤ ਸ਼ੁਕਰੀਆ ਰਜੇਸ਼ ਜੀ, ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਨਾਲ ਗਲਾਡਾ ਅਧਿਕਾਰੀ ਸੀ ਜਿਨ੍ਹਾਂ ਨੇ ਸਾਫ਼ ਗੱਲ ਕੀਤੀ ਹੈ ਕਿ ਜਿਹੜਾ ਇਹ ਸਮਾਨ ਵੀ ਜ਼ਬਤ ਹੋਊਗਾ, ਕਿਉਂਕਿ ਇਲੀਗਲ ਸਾਨੂੰ ਝੂਠ ਬੋਲ ਕੇ, ਰੱਬ ਦੇ ਨਾਮ ਤੇ ਝੂਠ ਬੋਲ ਕੇ ਇਹ ਸਾਰਾ ਮੇਲਾ ਆਰਗੇਨਾਈਜ਼ ਕੀਤਾ ਜਾ ਰਿਹਾ ਸੀ, ਕਿਉਂਕਿ ਰੱਬ ਨੂੰ ਵੀ ਕਿਤੇ ਨਾ ਕਿਤੇ ਝੂਠ ਬੋਲਿਆ ਗਿਆ ਤੇ ਵੱਡੇ ਝੂਲੇ ਲਗਾਏ ਗਏ। ਹੁਣ ਤੁਸੀਂ ਸਾਰਿਆਂ ਨੇ ਖੁਦ ਸੁਣ ਹੀ ਲਿਆ ਵਾ, ਹੁਣ ਇਹ ਜਿਹੜੇ ਨੇ ਕਾਰਵਾਈ ਕੀਤੀ ਜਾਊਗੀ, ਕਿਉਂਕਿ ਸੰਡੇ ਸੀ, ਨਹੀਂ ਤਾਂ ਅੱਜ ਕਾਰਵਾਈ ਹੋ ਜਾਣੀ ਸੀ।
ਦੇਖੋ ਜੀ, ਉਹ ਬੰਦੇ ਜਿਹੜੇ ਵੀ ਠੇਕਾ ਲੈ ਰਹੇ ਆ ਜਾਂ ਜਿਨ੍ਹਾਂ ਨੇ ਦਿੱਤਾ ਵਾ, ਉਹਨਾਂ ਨੂੰ 1% ਵੀ ਕੋਈ ਡਰ ਹੈ? ਝੂਲੇ ਵਾਲਿਆਂ ਨੂੰ ਤੁਸੀਂ ਪੁੱਛਿਆ ਵੀ ਝੂਲੇ ਉਤਾਰ ਰਹੇ ਹੋ, ਕਹਿੰਦੇ ਅਸੀਂ ਲਗਾ ਰਹੇ ਹਾਂ। ਉੱਥੇ ਦੇਖੋ ਵੱਡੀ ਕ੍ਰੇਨ ਲੱਗੀ ਹੈ, ਉਹ ਝੂਲੇ ਲਗਾ ਰਹੀ ਹੈ। ਜੇ ਇਹਨਾਂ ਅਫਸਰਾਂ ਦਾ ਉਹਨਾਂ ਤੇ ਕੋਈ ਡਰ ਹੋਵੇ ਤੇ ਉਹ ਝੂਲੇ ਫਿੱਟ ਕਰਨ। ਉਹ ਆਪਣਾ ਉਹਨਾਂ ਨੂੰ ਪਤਾ ਸਾਡੇ ਤੇ ਕਾਰਵਾਈ ਹੋਣੀ, ਮਾਲ ਜ਼ਬਤ ਹੋਣਾ, ਰਾਤੋਂ ਰਾਤ ਮਾਲ ਉਠਾ ਕੇ ਨਾ ਜਾਣ। ਜੇ ਉਹ ਨਹੀਂ ਮਾਲ ਚੱਕ ਰਹੇ, ਉਹਨੂੰ ਫਿੱਟ ਕਰ ਰਹੇ, ਇਹਦਾ ਮਤਲਬ ਕੋਈ ਨਾ ਕੋਈ ਵਿੱਚ ਧਾਂਦਲੀ ਹੈਗੀ ਆ।
ਬਿਲਕੁਲ, ਹੁਣ ਕੱਲ ਕਾਰਵਾਈ ਤੋਂ ਪਤਾ ਲੱਗੂਗਾ ਅਸਲੀ ਕਿ ਨਹੀਂ।
ਗੱਲ ਇਦਾਂ ਹੈ ਜੀ ਵਿਸ਼ਾਲ ਜੀ, ਤੁਸੀਂ ਸਾਰੀ ਗੱਲਾਂ ਉਹਨਾਂ ਨਾਲ ਅਫਸਰ ਨਾਲ ਕੀਤੀ ਹੈ। ਅਫਸਰ ਕਿੰਨੇ ਸਾਫ਼ ਸ਼ਬਦਾਂ 'ਚ ਕਹਿ ਰਿਹਾ ਕਿ ਵੀ ਇਹਨਾਂ ਨੇ ਪਹਿਲਾਂ ਤਾਂ ਗੁੰਮਰਾਹ ਕੀਤਾ ਹੈ ਗਲਾਡਾ ਨੂੰ, ਸਰਕਾਰ ਨੂੰ ਗੁੰਮਰਾਹ ਕਰ ਰਿਹਾ, ਦੂਸਰੇ ਪਾਸਿਓਂ ਆ ਜਿਹੜੀ ਧਾਂਦਲੀ ਹੋ ਰਹੀ ਹੈ।
ਕੁਛ ਕੁ ਪੈਸਿਆਂ ਦੇ ਵਿੱਚ ਆ ਗਰਾਊਂਡ ਲੈਣ ਤੋਂ ਬਾਅਦ ਆ ਸਿਰਫ 2 ਦਿਨਾਂ ਦੀ ਪਰਮਿਸ਼ਨ, ਜਿੱਦਾਂ ਕਿ ਅਫਸਰਾਂ ਨੇ ਵੀ ਦੱਸਿਆ, 2 ਦਿਨਾਂ ਦੀ ਸਿਰਫ ਦੁਸ਼ਹਿਰਾ ਮੇਲੇ ਦੀ ਪਰਮਿਸ਼ਨ ਹੈਗੀ ਆ। ਇਹਨਾਂ ਨੇ ਝੂਲੇ ਵੀ ਲਗਾਏ ਆ ਔਰ ਗੱਲ ਵੀ ਹੋਈ ਹੈ ਕਿ ਉਹਨਾਂ ਨੇ ਕਿਹਾ ਕੱਲ ਕਾਰਵਾਈ ਕਰਾਂਗੇ ਅਸੀਂ। ਅਸੀਂ ਉਮੀਦ ਕਰਦੇ ਹਾਂ ਅਫਸਰਾਂ ਤੋਂ ਕਿ ਕੱਲ ਇੱਥੇ ਜਿਹੜੀ ਬਣਦੀ ਕਾਰਵਾਈ, ਉਹ ਬਣਦੀ ਕਾਰਵਾਈ ਕਰਨ ਤੋਂ ਬਾਅਦ ਸਮਾਨ ਜ਼ਬਤ ਕਰਾਇਆ ਜਾਵੇ, ਜ਼ਬਤ ਕਰਾ ਕੇ ਆ ਮੇਲਾ ਜਿਹੜਾ ਆ ਬੰਦ ਕਰਾਇਆ ਜਾਵੇ, ਨਹੀਂ ਤਾਂ ਸਾਨੂੰ ਬਹੁਤ ਨੁਕਸਾਨ ਹੁੰਦਾ। 1 ਕਰੋੜ 22 ਲੱਖ ਰੁਪਏ ਅਸੀਂ ਗਲਾਡਾ ਨੂੰ ਜਮ੍ਹਾਂ ਕਰਾ ਚੁੱਕੇ ਹਾਂ ਔਰ 50-60 ਲੱਖ ਰੁਪਏ ਦਾ ਉੱਪਰੋਂ ਖਰਚਾ ਵੀ ਆ। ਵਰਧਮਾਨ ਗਰਾਊਂਡ ਦੇ ਵਿੱਚ ਵੱਡਾ ਮੇਲਾ ਲੱਗਦਾ ਆ, ਉਹ ਅਟਰੈਕਸ਼ਨ ਵੀ ਉੱਥੇ ਹੈ, ਲੋਕਾਂ ਨੂੰ ਉਹ ਜਗ੍ਹਾ ਵਧੀਆ ਵੀ ਲੱਗਦੀ ਹੈ, ਉੱਥੇ ਪਹੁੰਚਦੇ ਵੀ ਆ ਮੇਲਾ ਦੇਖਣ ਲਈ। ਤੇ ਇਹ ਗੁੰਮਰਾਹ 2-3 ਸਾਲ ਤੋਂ ਜਿੱਦਾਂ ਦੱਸ ਰਹੇ ਵੀ ਰਾਮਲੀਲਾ ਨਹੀਂ ਲੱਗਦੀ ਸੀ, ਰਾਮਲੀਲਾ ਦੀ ਪਰਮਿਸ਼ਨ ਦਿੱਤੀ ਹੈ, ਤੁਸੀਂ ਰਾਮਲੀਲਾ ਕਰੋ, ਪਰ ਇਹ ਜੋ ਗਲਤ ਕਾਰਵਾਈ ਹੋਈ ਹੈ, ਇੱਥੇ ਕੰਮ ਹੋਇਆ, ਇਸ ਦੀ ਕਾਰਵਾਈ ਕਰਦੇ ਹੋਏ ਸਮਾਨ ਨੂੰ ਜ਼ਬਤ ਕੀਤਾ ਜਾਵੇ। ਮੈਂ
ਬਿਲਕੁਲ, ਸਾਡੇ ਸਾਹਮਣੇ ਜਿਹੜੀ ਤਸਵੀਰ ਤੁਹਾਨੂੰ ਜਿਹੜੀ ਪਿੱਛੇ ਦਿਖਾਈ ਜਾ ਰਹੀ ਹੈ, ਤਸਵੀਰ ਇਸ ਕਰਕੇ ਹੈ ਕਿ ਝੂਠ ਬੋਲ ਕੇ, ਭਗਵਾਨ ਦੇ ਨਾਮ ਤੇ ਝੂਠ ਬੋਲ ਕੇ ਜਿਹੜੀ 2 ਦਿਨ ਦੀ ਪਰਮਿਸ਼ਨ ਲੈ ਕੇ ਇੱਥੇ ਮੇਲਾ ਜਿਹੜਾ ਆਰਗੇਨਾਈਜ਼ ਕੀਤਾ ਜਾ ਰਿਹਾ ਸੀ, ਹੁਣ ਵੱਡੇ ਪੱਧਰ ਤੇ ਇੱਕ ਸਕੈਮ ਜਿਹੜਾ ਸਾਹਮਣੇ ਆ ਗਿਆ। ਕੀ ਇਹਦੇ ਵਿੱਚ ਦੇਖਦੇ ਹਾਂ ਹੁਣ ਵਿਕਦਾ ਕੌਣ ਹੈ? ਤੁਹਾਨੂੰ ਕੁਝ ਦੱਸਿਆ?
ਨਹੀਂ ਸਰ, ਸਾਨੂੰ ਕੁਝ ਨਹੀਂ ਪਤਾ ਹੈਗਾ। ਡਿਪਾਰਟਮੈਂਟ ਨੇ ਜੋ ਸਾਨੂੰ ਕਿਹਾ, ਅਸੀਂ ਉਸ ਦੇ
ਨਹੀਂ, ਤੁਸੀਂ ਇੱਥੇ ਖੜੇ ਹੋ, ਖੜੇ ਕਿਸ ਵਜ੍ਹਾ ਨਾਲ? ਕੀ ਆਰਡਰ ਕੀ ਨੇ ਆ, ਦੱਸ ਸਕਦੇ?
ਅਸੀਂ ਤਾਂ ਡਿਊਟੀ ਆਫ ਹੋ ਗਈ ਸਰ, ਘਰ ਚੱਲੇ ਹੁਣ।
ਨਹੀਂ, ਜੋ ਸਵੇਰੇ ਖੜੇ ਸੀ, ਮੈਂ ਲੰਘਿਆ ਸੀ, ਉਦੋਂ ਵੀ ਖੜੇ ਸੀਗੇ, ਕੀ?
ਉਹ ਤਾਂ ਸਾਨੂੰ ਜੇਈ ਸਾਹਿਬ ਦੇ ਆਰਡਰ ਆਏ ਸੀਗੇ ਵੀ ਦੇਖੋ ਲਾ ਰਹੇ ਆ ਜਾਂ ਨਹੀਂ ਕਰ ਰਹੇ, ਵੀ ਕੰਮ ਚਾਲੂ ਆ ਜਾਂ ਨਹੀਂ ਹੈਗਾ, ਉਸ ਦੀ ਰਿਪੋਰਟ ਦਿਓ। ਉਸ ਦੀ ਰਿਪੋਰਟ ਦੇ ਕੇ ਗਿਆ ਸੀ ਬਸ।
ਮਤਲਬ ਰਿਪੋਰਟ ਦੇ ਝੂਲੇ ਲੱਗ ਰਹੇ ਨੇ।
ਡਿਸਟਰਬੈਂਸ ਕੁਝ ਨਹੀਂ ਕੀਤਾ ਹੈਗਾ।
ਆਹ ਸਾਡੀ ਪਰਮਿਸ਼ਨ ਹੈ।
ਇੱਕ ਮਿੰਟ, ਇੱਕ ਮਿੰਟ, ਇਹਨਾਂ ਨੇ ਸਾਫ਼ ਗੱਲ ਕੀਤੀ ਹੈ ਜੋ ਵੀਰ ਨਾਲ, ਰਜੇਸ਼ ਜੀ ਨਾਲ, ਗਲਾਡਾ ਦੇ ਅਧਿਕਾਰੀ ਨਾਲ ਹੋਈ ਸੀ, ਬਿਲਕੁਲ ਸਹੀ ਗੱਲ ਕੀਤੀ ਵੀਰ ਨੇ, ਸੱਚਾ ਬੰਦਾ ਹੈ। ਲੇਕਿਨ ਜੋ ਤੁਹਾਡੀ ਗੱਲ ਹੋਈ ਸੀਗੀ, ਝੂਲੇ ਉਸ ਤੋਂ ਬਾਅਦ ਵੀ ਲਗਾਏ ਜਾ ਰਹੇ, ਤੁਸੀਂ ਰਿਪੋਰਟ ਭੇਜਤੀ?
ਰਿਪੋਰਟ ਤਾਂ ਸਰ ਜੋ ਹੈ ਉਹੀ ਭੇਜੀ ਆ, ਵੀਡੀਓ ਬਣਾ ਕੇ ਭੇਜਤੀ ਬਸ।
ਮਤਲਬ ਇਹ ਲਗਾ ਨਹੀਂ ਸਕਦੇ ਸੀਗੇ?
ਇਸ ਤੋਂ ਇਲਾਵਾ ਵੀਰੇ ਸਾਨੂੰ ਕੁਝ ਨਹੀਂ ਪਤਾ।
ਬਹੁਤ ਬਹੁਤ ਸ਼ੁਕਰੀਆ। ਹਾਂਜੀ, ਹੁਣ
ਆਹ ਦੇਖੋ ਜੀ ਪਰਮਿਸ਼ਨ, ਇਹ ਸਾਡੀ ਪਰਮਿਸ਼ਨ ਹੈ, ਇਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਦੁਸ਼ਹਿਰਾ ਮੇਲਾ, fun fair event, amusement park, ਠੀਕ ਹੈ ਜੀ, fish fair, under water fish tunnel, circus, ring game, food court, shopping, ਸਾਰੀਆਂ ਆਈਟਮਾਂ ਵਿੱਚ ਮਰਜ ਹੈ ਵੀ ਕਿਹੜੀ ਕਿਹੜੀ ਆਈਟਮ ਇਸ ਮੇਲੇ ਦੇ ਵਿੱਚ ਲੱਗੂਗੀ।
ਸਟਾਲ। ਬਿਲਕੁਲ, ਆ ਤਸਵੀਰ ਦਿਖਾ ਦਾਂ
ਤੇ ਇਹਨਾਂ ਦੀ ਪਰਮਿਸ਼ਨ ਦੇਖੋ, ਮੇਲਾ ਤਾਂ ਸਿਰਫ ਲੋਕੀ ਪੀਰਾਂ ਦੇ ਮੇਲੇ ਵੀ ਕਰਾਉਂਦੇ ਆ, ਧਾਰਮਿਕ ਮੇਲੇ ਵੀ ਕਰਾਉਂਦੇ, ਇਹਨਾਂ ਨੇ ਤਾਂ ਗਲਾਡਾ ਨੂੰ ਗੁੰਮਰਾਹ ਕੀਤਾ ਵੀ ਅਸੀਂ ਮੇਲਾ ਲਾ ਰਹੇ ਰਾਵਣ ਸਾੜਨ ਵਾਸਤੇ।
ਗਲਾਡਾ ਨੇ ਵੀ ਕਹਿਤਾ, ਤੁਹਾਡੇ ਸਾਹਮਣੇ ਹੀ ਗੱਲ ਹੋਈ ਹੈ ਗਲਾਡਾ ਨਾਲ ਵੀ।
ਬਿਲਕੁਲ।
ਕਿ ਉਹ ਵੀ ਕਹਿ ਰਹੇ ਗੁੰਮਰਾਹ ਕੀਤਾ ਗਿਆ ਵਾ।
ਬਸ ਕਪੂਰ ਸਾਹਿਬ, ਤੁਸੀਂ ਆਪ ਦੀ ਸੇਫਟੀ ਰੱਖਿਓ, ਕਿਉਂਕਿ ਇਹਦੇ ਪਿੱਛੇ ਨਾ ਬਹੁਤ ਮਾੜੇ ਸ਼ਕਤੀਆਂ ਵਾ। ਮੇਰੇ ਹਿਸਾਬ ਨਾਲ ਕੋਈ ਤੁਹਾਨੂੰ ਵੀ ਥ੍ਰੈਟ ਜਾਂ ਧਮਕੀ ਆ ਸਕਦੀ ਹੈ, ਤੁਸੀਂ ਆਪਣਾ ਬਚਾਅ ਰੱਖਿਓ, ਕਿਉਂਕਿ ਇਹ ਬਹੁਤ, ਦੇਖੋ, ਇਹ ਛੋਟੇ ਲੈਵਲ ਤੇ ਨਹੀਂ ਕੁਝ ਹੋਇਆ ਹੋਇਆ। ਜਿੰਨੇ ਪੈਸੇ ਉਹਨਾਂ ਨੇ ਇੱਕ ਦਿਨ ਪੂਰੇ ਮੇਲੇ ਦੇ ਭਰੇ ਆ ਨਾ ਇਸ ਗਰਾਊਂਡ ਵਾਲਿਆਂ ਨੇ, ਇੰਨੇ ਪੈਸੇ ਸਾਨੂੰ ਪਰ ਡੇ ਗਲਾਡਾ ਦਿੱਤੇ ਆ, ਗਲਾਡਾ ਨੇ ਸਾਡੇ ਤੋਂ ਪਰ ਡੇ ਇੰਨੇ ਪੈਸੇ ਲਿੱਤੇ ਜਿੰਨੇ ਇਹਨਾਂ ਤੋਂ ਪੂਰੇ ਮੇਲੇ ਦੇ ਲਿੱਤੇ ਆ। ਤੇ ਐਡੇ ਵੱਡਾ ਜਦ ਪੈਸਿਆਂ ਦਾ ਭਾਰ ਹੋਣਾ ਹੈ ਨਾ, ਤੇ ਉਹਦੇ ਚ ਕਿੰਨਾ ਕੁਝ ਅੰਦਰ ਬਾਹਰ ਹੋਇਆ ਹੋਣਾ, ਤੁਸੀਂ ਸਮਝਦਾਰ ਹੋ।
ਬਿਲਕੁਲ। ਸਤਿ ਸ਼੍ਰੀ ਅਕਾਲ ਸਰ, ਠੀਕ ਹੋ?
ਮੈਂ ਕਿਹਾ ਠੀਕ ਹੋ ਸਰ?
ਉਹ ਨਹੀਂ, ਪਿੱਛੇ ਉਹ ਡਿੱਗੀ ਲੱਗੀ ਹੋਈ ਨਾ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਐਮਐਲਏ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਐਮਐਲਏ ਸਾਹਿਬ, ਮੈਂ ਨਾ ਇੱਥੇ ਆਇਆ ਸੀਗਾ ਸੈਕਰਡ ਹਾਰਟ ਸਕੂਲ ਦੇ ਕੋਲ ਇੱਕ ਮੇਲਾ ਲੱਗਦਾ ਪਿਆ ਸੀਗਾ ਬਾਹਰਲੇ, ਜਿਹੜਾ ਵਰਧਮਾਨ ਮੇਲਾ ਲੱਗਦਾ, ਉਹ ਮੈਨੂੰ ਨਾਲ ਲੈ ਕੇ ਸੀ, ਇਨਲੀਗਲ ਮੇਲਾ ਲੱਗਦਾ ਪਿਆ ਸੀਗਾ। ਈਓ ਸਾਹਿਬ ਨਾਲ ਗੱਲ ਹੋਈ ਸੀਗੀ, ਗਲਾਡਾ ਦੇ ਅਧਿਕਾਰੀ ਰਜੇਸ਼ ਜੀ ਨਾਲ ਗੱਲ ਹੋਈ ਸੀ, ਉਹ ਕਹਿ ਰਹੇ ਕਿ 2 ਦਿਨ ਦੀ ਪਰਮਿਸ਼ਨ ਇਹਨਾਂ ਨੇ ਲਿੱਤੀ ਸੀ ਸਿਰਫ ਦੁਸਹਿਰੇ ਦੀ ਰਾਮਲੀਲਾ ਦੀ, ਲੇਕਿਨ ਇਨਲੀਗਲ ਚਲਾਇਆ ਜਾ ਰਿਹਾ। ਜਦੋਂ ਮੈਂ ਇੱਥੇ ਮਾਲਕਾਂ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਐਮਐਲਏ ਸਾਹਿਬ ਨੇ ਸਾਨੂੰ ਕਿਹਾ ਲਗਾ ਲਓ।
ਨਹੀਂ, ਮੈਂ ਕਿਉਂ ਕਹੂੰਗਾ ਲਗਾ ਲਓ? ਮੇਰੇ ਕੋਲ ਤਾਂ ਜੇ ਕੋਈ ਆਊ ਹੈਲਪ ਕਰ ਸਕਦਾ, ਮੈਂ ਨਹੀਂ ਕਿਸੇ ਨੂੰ ਕਿਹਾ ਲਗਾ ਲਓ। ਜੇ ਉਹਨਾਂ ਨੇ ਪਰਮਿਸ਼ਨ ਲਈ ਹੋਈ ਤਾਂ ਲੱਗੂਗਾ, ਜੇ ਨਹੀਂ ਪਰਮਿਸ਼ਨ ਲਈ ਨਹੀਂ ਲੱਗੂਗਾ।
ਗਲਾਡਾ ਅਧਿਕਾਰੀ ਕਹਿੰਦੇ ਸਾਡੇ ਕੋਲ ਕੋਈ ਪਰਮਿਸ਼ਨ ਲਿੱਤੀ ਇਹਨਾਂ ਕੋਲ। ਜਦੋਂ ਮੈਂ ਇੰਟਰਵਿਊ ਕਰਨ ਆਇਆ, ਕਹਿ ਰਹੇ ਕਿ ਐਮਐਲਏ ਸਾਹਿਬ ਨੇ ਸਾਨੂੰ ਕਿਹਾ ਲਗਾ ਲਓ।
ਨਹੀਂ ਯਾਰ, ਇਹਨਾਂ ਤੋਂ ਪਰਮਿਸ਼ਨ ਦੇਖੋ ਨਾ ਕਿ ਪਰਮਿਸ਼ਨ ਐਮਐਲਏ ਕੌਣ ਹੁੰਦਾ?
ਇਹਨਾਂ ਕੋਲ ਪਰਮਿਸ਼ਨ ਨਹੀਂ ਹੈਗੀ। ਮੈਂ ਇਹਨਾਂ ਨੂੰ ਕਿਹਾ ਪਰਮਿਸ਼ਨ ਦਿਖਾ ਦਿਓ, ਕਹਿੰਦੇ ਐਮਐਲਏ ਸਾਹਿਬ ਨਾਲ ਗੱਲ ਕਰ ਲਓ, ਉਹਨਾਂ ਨੇ ਲਵਾਇਆ ਬਸ।
ਉਹ ਬਾਈ ਜੀ, ਜੇ ਕਿਸੇ ਕੋਲ ਪਰਮਿਸ਼ਨ ਹੈਗੀ ਉਹ ਲਾਊਗਾ, ਜੇ ਨਹੀਂ ਪਰਮਿਸ਼ਨ ਹੈਗੀ ਨਹੀਂ ਲੱਗੂਗਾ, ਗੱਲ ਖਤਮ ਜੀ ਉਹਦੇ ਚ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਠੀਕ ਹੈ ਐਮਐਲਏ ਸਾਹਿਬ।
ਕਾਨੂੰਨ ਤਾਂ ਕਾਨੂੰਨ ਹੈ, ਕਾਨੂੰਨ ਸਾਰੇ ਵਾਸਤੇ ਬਰਾਬਰ ਹੈ।
ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ ਸਰ।
ਠੀਕ।
ਠੀਕ ਸਰ। ਹੁਣ ਐਮਐਲਏ ਸਾਹਿਬ ਤਾਂ ਕਹਿੰਦੇ ਮੈਂ ਤਾਂ ਵਿੱਚ ਹੈ ਨਹੀਂ। ਨਹੀਂ ਨਹੀਂ, ਮੈਨੂੰ ਆਹ ਦੱਸ ਦਿਓ, ਤੁਸੀਂ ਕਹਿਣਾ ਮੈਨੂੰ ਐਮਐਲਏ ਸਾਹਿਬ ਨੇ
ਐ ਹੈ, ਕੁਰਸੀ ਲੈ ਲਓ, ਉਹ ਪ੍ਰਧਾਨ ਜੀ ਆ, ਉਹੀ ਗੱਲ ਕਰਨਗੇ, ਮੈਂ ਨਾਲ ਆਇਆ।
ਨਹੀਂ, ਤੁਸੀਂ ਮੈਨੂੰ ਉੱਥੋਂ ਕਹਿਣਾ ਐਮਐਲਏ ਸਾਹਿਬ ਨੇ ਲਵਾਇਆ, ਉਹ ਤਾਂ ਗੱਲ ਕਰ ਰਹੇ ਸੀਗੇ।
ਬੈਠੋ ਤਾਂ ਸਹੀ।
ਆ ਗਏ, ਪਰਮਿਸ਼ਨ ਲਿਆਏ ਨੇ ਸਰ ਮੇਰੇ ਖਿਆਲ ਨਾਲ। ਐਮਐਲਏ ਸਾਹਿਬ ਕਹਿੰਦੇ ਮੈਂ ਤਾਂ ਕਿਹਾ ਹੀ ਨਹੀਂਗਾ, ਜਦੋਂ ਪਰਚੀ ਹੈਗੀ ਇਹਨਾਂ ਕੋਲ, ਜਦੋਂ ਪਰਮਿਸ਼ਨ ਹੈਗੀ ਹੈ ਲਗਾਣ, ਕੋਈ ਇਸ਼ੂ ਨਹੀਂ ਹੈਗਾ।
ਯਾਰ, ਪਰਮਿਸ਼ਨ ਸਾਡੀ ਕੱਲ ਦੀ ਹੋਈ ਪਈ।
ਇੱਥੇ 2 ਦਿਨ ਦੀ ਪਰਮਿਸ਼ਨ ਲਿੱਤੀ ਗਈ ਹੈ, 30/9/2024 ਤੋਂ 13/10/2024 ਨੂੰ ਖਾਲੀ ground, commercial packet, sector 37, urban estate, Chandigarh road, Ludhiana ਵਿਖੇ ਦੁਸਹਿਰਾ ਮੇਲਾ ਲਗਵਾਉਣ ਲਈ ਪ੍ਰਵਾਨਗੀ ਦੀ ਮੰਗ ਕੀਤੀ ਹੈ, ਮੰਗ ਕੀਤੀ ਹੈ।
ਮੰਗ ਨਹੀਂ ਕੀਤੀ, ਪੈਸੇ ਦਿੱਤੇ ਆ, ਪੈਸੇ ਕੀਤੀ ਆ।
ਪ੍ਰਵਾਨਗੀ ਦੀ ਮੰਗ ਕੀਤੀ ਹੈ।
ਅੱਗੇ ਪੜੋ ਫਿਰ ਯਾਰ, ਅੱਗੇ ਪੜ੍ਹੋ।
ਬਿਲਡਿੰਗ ਬ੍ਰਾਂਚ ਵੱਲੋਂ ਕੀਤੀ ਗਈ ਰਿਪੋਰਟ ਮੁਤਾਬਕ ਮੌਕੇ ਤੇ ਜਗ੍ਹਾ ਖਾਲੀ ਹੈ, ਆਪ ਨੂੰ ਉਕਤ ਜਗ੍ਹਾ ਦੀ ਪ੍ਰਵਾਨਗੀ ਦੁਸਹਿਰਾ ਮੇਲਾ ਲਗਵਾਉਣ ਲਈ ਜਾਰੀ ਕੀਤੀ ਜਾਂਦੀ ਹੈ। ਬਿਨੈਕਾਰ ਵੱਲੋਂ ਇਹ ਯਕੀਨੀ ਬਣਾਇਆ ਜਾਵੇਗਾ ਕਿ ਕੋਵਿਡ-19 ਦੇ ਤਹਿਤ ਸਰਕਾਰ ਵੱਲੋਂ ਜਾਰੀ ਕੀਤੀਆਂ ਗਾਈਡ ਹਦਾਇਤਾਂ ਦੀ ਪਾਲਣਾ ਕਰਨ ਤੇ ਪਾਬੰਦ ਹੋਵੇਂਗੇ ਅਤੇ ਬਾਕੀ ਲਾਅ ਐਂਡ ਆਰਡਰ ਕਾਇਮ ਰੱਖਣ ਲਈ ਵਧੇਰੇ ਤੌਰ ਤੇ ਜ਼ਿਲ੍ਹਾ ਪ੍ਰਸ਼ਾਸਨ ਪਾਸੋਂ ਮਨਜ਼ੂਰੀ ਲੈਣੀ ਹੋਵੇਗੀ। ਬਾਕੀ ਮਨਜ਼ੂਰੀਆਂ, ਇਸ ਤੋਂ ਇਲਾਵਾ ਜੇਕਰ ਉਕਤ ਮੇਲੇ, ਬਾਕੀ ਮਨਜ਼ੂਰੀਆਂ।
ਮਨਜ਼ੂਰੀਆਂ ਹੋ ਰਹੀਆਂ ਨੇ ਬਾਕੀ।
ਕਿੱਥੇ ਦਿਖਾ ਸਕਦੇ ਹੋ? ਇੱਕ ਮਿੰਟ ਦਿਖਾਈਓ। ਆ ਮੈਂ ਤੁਹਾਨੂੰ ਦਿਖਾ ਦਾਂ ਕਿ ਤੁਸੀਂ ਈਓ ਸਾਹਿਬ ਝੂਠ ਬੋਲ ਰਹੇ ਹੋ। ਫਿਰ ਇੱਕ ਸਵਾਲ ਤੁਹਾਡੇ ਉੱਤੇ ਆ ਗਿਆ ਕਿ ਇਹ ਮੈਨੂੰ ਆਹ ਦੱਸੋ, ਮੈਨੂੰ ਆਹ ਦੱਸੋ ਕਿ ਤੁਸੀਂ ਜਦੋਂ ਪਰਮਿਸ਼ਨ ਦਿੱਤੀ ਸੀਗੀ ਤਾਂ ਇਹਦੇ ਵਿੱਚ ਤੁਸੀਂ ਕਿਹਾ ਕਿ 2 ਦਿਨ ਦੀ ਪਰਮਿਸ਼ਨ ਦਿੱਤੀ ਹੈ, ਰੱਬ ਦੇ ਨਾਮ ਤੇ ਝੂਠ ਬੋਲ ਕੇ ਮੇਰੇ ਕੋਲ 2 ਦਿਨ ਦੀ ਪਰਮਿਸ਼ਨ ਲੈ ਕੇ ਗਏ ਨੇ ਤੇ ਬਾਕੀ ਕਾਰਵਾਈ ਕੀਤੀ ਜਾ ਰਹੀ ਹੈ।
ਤਾਰੇ ਦੀ ਪਰਚੀ ਲਵਾਂ।
ਲੇਕਿਨ ਇਹਨਾਂ ਕੋਲ ਇਹ ਕਾਪੀ ਕਿੱਦਾਂ ਆ ਗਈ ਜੋ ਪ੍ਰਵਾਨਗੀ ਤੁਸੀਂ ਦਿੱਤੀ, ਤੁਹਾਡੇ ਅਧਿਕਾਰੀ ਨੇ ਦਿੱਤੀ, ਤਾਂ 2 ਦਿਨ ਦੀ ਪਰਮਿਸ਼ਨ ਹੈ ਕਿੱਥੇ ਹੈ? ਇੱਕ ਗਲਾਡਾ ਦੇ ਅਧਿਕਾਰੀ ਫਿਰ ਚੋਰ ਮੋਰੀ ਹੋ ਗਈ ਉੱਥੇ ਕੋਈ? ਕਿ ਇੱਕ ਸਵਾਲ ਜਿਹੜਾ ਆ ਗਿਆ ਵੱਡਾ ਕਿ ਆਖਿਰ ਇਹਦੇ ਵਿੱਚ ਜਿਹੜੇ ਘਪਲੇ ਜਿਹੜੇ ਸਾਹਮਣੇ ਆਣਗੇ, ਹੁਣ ਕੀ ਹੈ ਕਿ ਕੱਲ ਕਾਰਵਾਈ ਹੋਊਗੀ ਜਾਂ ਨਹੀਂ ਹੋਊਗੀ? ਲੇਕਿਨ ਉਹ ਤੁਸੀਂ ਫੀਸ ਭਰਤੀ, ਇਹ ਤਾਂ
ਆ ਫੀਸ ਭਰੀ ਹੈ ਯਾਰ। 385।
2.5 ਲੱਖ ਇੱਥੇ ਜਗ੍ਹਾ।
ਇਹਨਾਂ ਨੂੰ ਇੱਕ ਗੱਲ ਪੁੱਛੋ ਜੀ, ਗਲਾਡਾ ਨੂੰ ਇਹ ਗੱਲ ਪੁੱਛਣੀ ਚਾਹੀਦੀ ਵੀ 6,10,000 ਪਰ ਡੇ ਤੋਂ ਤੁਸੀਂ ਸਾਡੇ ਤੋਂ ਪੈਸੇ ਲਿੱਤੇ, ਪੱਕੇ 'ਚ ਸਾਰੇ ਪੈਸੇ ਪਹਿਲਾਂ ਜਮ੍ਹਾਂ ਹੋਏ ਆ, 1 ਰੁਪਈਆ ਵੀ ਅਸੀਂ ਉਹਨਾਂ ਦਾ ਉਧਾਰ ਨਹੀਂ ਹੈ।
385, 2.5 ਲੱਖ।
ਤੇ ਉਹ ਜਦ ਉਹਨਾਂ ਨੇ ਇੱਕ ਸਾਡੇ ਨਾਲ ਕਮਿਟਮੈਂਟ ਸੀਗੀ ਵੀ 5 ਕਿਲੋਮੀਟਰ 3 ਕਿਲੋਮੀਟਰ ਦੇ ਏਰੀਆ 'ਚ ਕੋਈ ਮੇਲਾ ਨਹੀਂ ਲੱਗੂਗਾ, ਝੂਲੇ ਨਹੀਂ ਲਗਾਊਗਾ, ਤੇ ਫਿਰ ਗਲਾਡਾ ਨੇ ਕਿੱਦਾਂ ਪਰਮਿਸ਼ਨ ਦੇ ਦਿੱਤੀ?
ਹਾਂ
ਯਾਰ ਇਹ ਤਾਂ ਸਾਡਾ ਮੇਰਾ ਵੀਰ
3 ਲੱਖ ਕਿੰਨੇ ਦੀ ਹੈ ਜੀ?
85,000,
3,85,000 ਦੀ,
ਤਿੰਨ ਦਾ ਇਹ ਮਤਲਬ ਪਰ ਡੇ ਦੀ ਕਿੰਨੀ ਬਣ ਗਈ? ਤਕਰੀਬਨ 25-30 ਹਜ਼ਾਰ ਰੁਪਏ, 27,000 ਰੁਪਏ
27,000,
27,000 ਰੁਪਈਆ।
ਬਣ ਗਿਆ।
27,000।
ਇੱਕ ਪਾਸੇ ਇੱਕ ਗਰਾਊਂਡ ਉਹ 27,000 ਪਰ ਡੇ ਤੇ ਦੇ ਰਿਹਾ, ਇੱਕ ਪਾਸੇ ਇੱਕ ਗਰਾਊਂਡ ਉਹ 6,10,000 ਰੁਪਏ ਤੇ ਦੇ ਰਹੇ, ਬੋਲੀ ਕਰਾ ਕੇ,
ਯਾਰ ਅਸੀਂ ਤਾਂ 32 ਸਾਲ ਤੋਂ ਲਾ ਰਹੇ ਆ ਭਰਾ ਮੇਰੇ,
ਸਾਡਾ ਤਾਂ ਕੋਈ ਰੋਲ
ਬੋਲੀ ਕਰਾ ਕੇ।
ਅਸੀਂ ਤਾਂ 32 ਸਾਡੀ ਨਹੀਂ, ਅਸੀਂ ਨਹੀਂ ਲਾਇਆ 3 ਸਾਲ,
ਲੇਕਿਨ ਉਹ ਕੋਵਿਡ ਤੋਂ ਨਹੀਂ, ਉਹਨਾਂ ਨੇ ਕਿਹਾ ਕੋਵਿਡ ਤੋਂ ਬਾਅਦ ਨਹੀਂ ਲੱਗਿਆ।
ਨਹੀਂ ਲਾਇਆ ਹੀ ਨਹੀਂ,
ਲੇਕਿਨ ਸਾਡੀ ਇਹ ਸੰਸਥਾ, ਅਸੀਂ ਕਮੇਟੀ ਆ, ਸਾਡੀ ਰਜਿਸਟਰਡ ਕਮੇਟੀ ਆ।
ਪੁਰਾਣੀ ਹੈ, 80 ਤੋਂ ਲਾ ਰਹੇ ਆ।
ਸਿਰਫ ਕੋਵਿਡ ਤੋਂ ਬਾਅਦ ਅਸੀਂ ਨਹੀਂ ਲਾਇਆ।
ਲੇਕਿਨ ਸਰ ਮੇਰੀ ਗੱਲ ਹੋਈ, ਮੈਂ ਸੁਣ ਤਾਂ ਲਓ, ਮੇਰੀ ਰਿਕਾਰਡਿੰਗ ਨਾਲ ਚੱਲੇਗੀ ਅਫਸਰਾਂ ਦੀ।
ਹਾਂ,
ਉਹਨਾਂ ਨੇ ਸਾਫ਼ ਗੱਲ ਕੀਤੀ ਹੈ ਕਿ 2 ਦਿਨ ਦੀ ਪ੍ਰਵਾਨਗੀ ਸਾਡੇ ਕੋਲ ਲਿੱਤੀ ਸੀਗੀ।
ਕੋਈ ਗੱਲ ਨਹੀਂ ਯਾਰ, ਆਹ ਤੁਸੀਂ ਦੇਖ ਲਿਆ ਨਾ।
ਮੈਂ ਦੇ ਉਹ ਪੜ੍ਹ ਲਿਆ, ਮੈਂ ਤੁਹਾਡਾ ਪੜ੍ਹ ਲਿਆ, ਲੇਕਿਨ ਉਹ ਫਿਰ ਉਹ ਕਿਉਂ ਐਦਾਂ ਕਹਿ ਰਹੇ ਕਿ ਕੱਲ ਕਾਰਵਾਈ ਕੀਤੀ, ਸਾਨੂੰ ਗੁੰਮਰਾਹ ਕਰਕੇ ਪਰਮਿਸ਼ਨ ਲਿੱਤੀ ਗਈ ਹੈ?
ਹਾਂ ਹਾਂ, ਉੱਥੇ ਫਿਰ ਉਹ ਦੇਖੀ ਜਾਣਗੇ। ਆ ਤੁਹਾਡੇ ਸਾਹਮਣੇ ਯਾਰ, ਜੇ ਅਸੀਂ ਗੁੰਮਰਾਹ ਕੀਤਾ ਹੁੰਦਾ, ਜੇ ਗੁੰਮਰਾਹ ਕੀਤੀ ਹੁੰਦੀ ਤੇ ਮੇਰਾ ਵੀਰ ਆਹ ਦਿੰਦੇ?
ਪੈਸਾ ਜਮ੍ਹਾਂ ਕਰਾਇਆ 385 ਰੁਪਏ, 2.5 ਲੱਖ ਸਿਕਿਉਰਿਟੀ ਵੀ ਜਮ੍ਹਾਂ ਕਰਾਈ ਹੈ।
ਇੱਕ ਸਿਕਿਉਰਿਟੀ ਲੱਗ 2.5 ਲੱਖ ਉਹਨਾਂ ਜਮ੍ਹਾਂ ਕਰਵਾਈ ਸਾਡੀ। ਹੁਣ ਆ ਜਿਹੜੀ ਪਰਮਿਸ਼ਨ ਆ, ਇਹ ਬੋਲਦੀ ਹੀ ਪਈ ਨਾ, ਅਸੀਂ ਕੋਈ ਗਲਤ ਨਹੀਂ ਬੋਲਦੇ ਮੇਰਾ ਵੀਰ, ਠੀਕ ਹੈ ਨਾ?
ਇਹ ਤਾਂ ਰਾਮਲੀਲਾ ਦੀ ਪਰਮਿਸ਼ਨ ਕਰਾਈ ਹੈ, ਇਹ 'ਚ
ਉਹ ਕੋਈ ਰਾਮਲੀਲਾ
ਰਾਮਲੀਲਾ ਦੀ
ਝੂਲੇ ਦਾ ਕਿਤੇ ਮੈਂਸ਼ਨ ਹੀ
ਨਹੀਂ ਗੀ ਯਾਰ,
ਨਹੀਂ ਹੈਗੇ
ਹੈ ਨਹੀਂ।
ਉਹ ਝੂਲੇ ਆ ਵਿੱਚ।
ਝੂਲੇ, ਮੈਂਸ਼ਨ ਨਹੀਂ ਹੈਗੇ, ਝੂਲੇ ਮੈਂਸ਼ਨ ਨਹੀਂ ਹੈਗੇ ਇਹਦੇ ਅੰਦਰ।
ਜਦ ਇਹ 'ਚ ਝੂਲੇ ਮੈਂਸ਼ਨ ਨਹੀਂ, ਸਾਡੀ ਪਰਮਿਸ਼ਨ 'ਚ ਝੂਲੇ ਬਕਾਇਦਾ ਮੈਂਸ਼ਨ ਹੋਏ ਆ, ਸਟਾਲ ਮੈਂਸ਼ਨ ਹੋਏ ਆ।
ਆ ਦੇਖ, ਆ ਅਸੀਂ ਗਲਾਡਾ ਚ, ਇੱਕ ਮਿੰਟ, ਆ ਦੇਖੋ,
ਇਹਨਾਂ ਦੀ ਪਰਮਿਸ਼ਨ ਦੇ ਵਿੱਚ ਕੋਈ ਝੂਲੇ ਸਟਾਲ ਮੈਂਸ਼ਨ ਨਹੀਂ ਹੈ, ਕਿੱਦਾਂ ਦੇ ਹੈਗੇ?
ਮੈਂ ਸੁਣ ਤਾਂ ਲਓ, ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ।
ਆ ਦੇਖ,
ਇਹ ਤੁਸੀਂ ਉਹਨਾਂ ਈਓ ਨਾਲ ਗੱਲ ਕਰੋ ਨਾ।
ਇੱਕ ਮਿੰਟ ਸਰ, ਇੱਕ ਨਹੀਂ ਨਹੀਂ, ਇੱਕ ਮਿੰਟ, ਨਾ ਨਾ, ਇੱਕ ਮਿੰਟ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗਾ, ਤੁਹਾਡੀ ਗੱਲ ਦਾ ਜਵਾਬ ਮੈਂ ਤੁਹਾਨੂੰ ਦੇਣ ਲੱਗਾ ਵਾਂ।
ਇਹ ਸਾਡਾ, ਅਸੀਂ ਤਾਂ ਜੀ ਉਹਨਾਂ ਨੂੰ ਹੀ ਪੁੱਛ ਰਹੇ, ਗਲਾਡਾ ਨੂੰ ਹੀ ਪੁੱਛ ਰਹੇ ਆ।
ਇੱਥੇ ਸਿਰਫ ਪ੍ਰਵਾਨਗੀ ਦਿੱਤੀ ਗਈ ਹੈ ਮੇਲਾ ਲਗਾਉਣ ਦੀ, ਇਹਦੇ ਨਾ ਕੋਈ ਸਟਾਲ ਲਾ ਸਕਦੇ, ਨਾ ਕੋਈ ਝੂਲਾ ਲਾ ਸਕਦੇ ਨੇ।
ਹਾਂ, ਨਾ ਝੂਲੇ ਲਾ ਸਕਦੇ ਆ।
ਇਹ ਸਿਰਫ ਦੁਸਹਿਰਾ ਮੇਲਾ ਕਰ ਸਕਦੇ ਨੇ, ਰਾਵਣ ਸਾੜ ਸਕਦੇ ਨੇ, ਰਾਮਲੀਲਾ ਦੀ ਪਰਮਿਸ਼ਨ ਹੈ, ਝੂਲੇ
ਮੇਲਾ ਦੁਸਹਿਰੇ, ਇਹ ਰਾਮਲੀਲਾ ਦੀ ਪਰਮਿਸ਼ਨ ਮਿਲੀ ਹੈ ਇਹਨਾਂ ਨੂੰ
ਇਹ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਮੇਰਾ ਵੀਰ,
ਨਹੀਂ ਲਾ ਸਕਦੇ ਆਹ। ਚਲੋ
ਜੀ। ਜੀ ਅਸੀਂ ਉਹਨਾਂ
ਆਪਾਂ ਤਾਂ ਠੀਕ ਹੈ।
ਉਹਨਾਂ ਨੂੰ ਜਵਾਬ ਦੇ ਰਹੇ ਨੇ ਆਹ।
ਨਾਲ ਹੀ ਕਰਾਂਗੇ ਜੀ, ਇਸ ਤਾਂ ਉਹਨਾਂ ਨੂੰ ਹੀ ਪੁੱਛਾਂਗੇ।
ਬਸ ਬਸ ਬਸ।
ਬਿਲਕੁਲ ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਤੁਸੀਂ ਪ੍ਰਵਾਨਗੀ ਜਿਹੜੀ ਦਿੱਤੀ ਹੈ, ਇਹਦੇ ਵਿੱਚ ਆ ਜ਼ਿਕਰ ਕਿਉਂ ਨਹੀਂ ਕੀਤਾ ਕਿ ਇੱਥੇ ਝੂਲੇ ਲਗਾਏ ਜਾਣਗੇ, ਇੱਥੇ ਤਮਾਮ ਜਿਹੜੇ ਵੱਡੇ ਵੱਡੇ ਝੰਜੋ ਆ ਲਗਾਏ ਜਾਣਗੇ, ਜਿਹੜੇ ਵੱਡੇ ਵੱਡੇ ਝੂਲੇ ਹੁੰਦੇ ਨੇ, ਕਸ਼ਤੀਆਂ ਲਗਾਈਆਂ ਜਾਣਗੀਆਂ, ਇਹਦੀ ਪਰਮਿਸ਼ਨ ਹੈ ਕਿੱਥੇ ਹੈ? ਲੇਕਿਨ ਕੱਲ ਨੂੰ ਗਲਾਡਾ ਅਧਿਕਾਰੀ ਹੁਣ ਦੇਖਦੇ ਆ ਕੀ ਕਾਰਵਾਈ ਕੀਤੀ ਜਾਊਗੀ। ਲੇਕਿਨ ਇੱਥੇ ਐਮਐਲਏ ਸਾਹਿਬ ਦੀ ਛਵੀ ਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਐਮਐਲਏ ਸਾਹਿਬ ਨੂੰ ਪੁੱਛੋ। ਜਦੋਂ ਐਮਐਲਏ ਸਾਹਿਬ ਨੂੰ ਪੁੱਛਿਆ ਤਾਂ ਉਹਨਾਂ ਨੇ ਸਾਫ਼ ਕਿਹਾ ਕਿ ਅਗਰ ਪਰਮਿਸ਼ਨ ਹੋਊਗੀ ਤਾਂ ਲਗਾਉਣਗੇ, ਅਗਰ ਝੂਲਿਆਂ ਦੀ ਪਰਮਿਸ਼ਨ ਹੋਊਗੀ ਤਾਂ ਲਗਾਉਣਗੇ। ਬਿਲਕੁਲ ਸਾਫ਼ ਇਮਾਨਦਾਰ ਐਮਐਲਏ ਦਲਜੀਤ ਸਿੰਘ ਅਰੇ ਭੋਲਾ ਜੀ ਨੇ ਇੱਕੋ ਗੱਲ ਕੀਤੀ ਹੈ ਕਿ ਅਗਰ ਮੇਰਾ ਕੋਈ ਵੀ ਨਾਮ ਇਸਤੇਮਾਲ ਕਰਦਾ ਤਾਂ ਉਹਦੇ ਕੋਲ ਜਦੋਂ ਕਾਨੂੰਨੀ ਤੌਰ ਦੇ ਉੱਤੇ ਕੋਈ ਪਰਚੀ ਨਹੀਂ ਹੈਗੀ, ਕੋਈ ਰਸੀਦ ਨਹੀਂ ਹੈਗੀ, ਤਾਂ ਉਹ ਤੇ ਵੀ ਬਣਦੀ ਕਾਰਵਾਈ ਜਿਹੜੀ ਯਕੀਨੀ ਕੀਤੀ ਜਾਊਗੀ।
ਆ ਦੇਖੋ, ਇੱਕ ਮਿੰਟ, ਇਹ ਜਿਹੜੀ ਅਸੀਂ ਨਾ ਜਦੋਂ ਅਪਲਾਈ ਕੀਤੀ ਆ, ਆ ਦੇਖੋ ਬਕਾਇਦਾ ਵਿੱਚ ਝੂਲੇ ਮੇਲੇ ਸਭ ਕੁਝ ਲਿਖਿਆ ਹੋਇਆ ਆ।
ਹੂੰ ਹੂੰ ਸਰ ਇੱਕ ਸੁਣ ਤਾਂ ਲਓ, ਸੁਣ ਤਾਂ ਲਓ ਸਰ, ਅਗਰ ਝੂਲਿਆਂ ਦਾ ਵੇਰਵਾ ਹੁੰਦਾ ਇਸ ਲੈਟਰ 'ਚ ਹੁੰਦਾ।
ਉਹਨਾਂ ਨੇ ਈਓ ਸਾਹਿਬ ਨੇ ਕੀਤੀ ਉਹ ਕਿੱਥੇ ਆ? ਭਾਈ ਸਾਹਿਬ, ਮੇਲਾ ਝੂਲਾ ਕੀ ਹੁੰਦਾ ਦੱਸੋ?
ਮੈਂ ਤੁਹਾਨੂੰ ਨਾ ਇੱਕ
ਹਾਂ
ਮੇਲਾ ਤਾਂ ਜੀ ਇੱਕ
ਦਿੰਦਾ ਵਾਂ ਲੈਟਰ, ਇੱਕ ਮਿੰਟ, ਇੱਕ ਮਿੰਟ,
ਯਾਰ,
ਧਾਰਮਿਕ ਮੇਲਾ ਵੀ ਹੁੰਦਾ।
ਤੁਹਾਡੀ ਤੁਹਾਡੀ ਤੁਹਾਡੀ
ਚਲੋ ਤੁਸੀਂ ਉਹਨਾਂ ਨਾਲ ਗੱਲ ਕਰੋ, ਕਾਰਵਾਈ ਮੇਰਾ ਵੀਰ ਤੇ ਉਹਨਾਂ ਦੀ ਬਣਦੀ ਹੋ, ਆਪਾਂ ਕੀ ਗੱਲ, ਜੇ ਉਹ ਮਨਾ ਕਰਨਗੇ ਆਪਾਂ ਕਰਾਂਗੇ, ਜੇ ਉਹ ਮਨਾ ਕਰਨਗੇ ਆਪਾਂ ਕਰਾਂਗੇ ਯਾਰ, ਕੋਈ ਐਸੀ ਗੱਲ
ਬਿਲਕੁਲ ਬਿਲਕੁਲ ਇੱਕ ਕਾਰਵਾਈ ਜਿਹੜੀ ਹੈ ਬਿਲਕੁਲ ਹੁਣ ਦੇਖਦੇ ਆ ਕੱਲ ਨੂੰ ਗਲਾਡਾ ਦੇ ਅਧਿਕਾਰੀ ਇੱਥੇ ਪਹੁੰਚ ਕੇ ਕੀ ਕਾਰਵਾਈ ਕਰਦੇ ਨੇ, ਕੀ ਝੂਲੇ ਜ਼ਬਤ ਕਰਦੇ ਨੇ ਕਿ ਨਹੀਂ ਕਰਦੇ, ਕਿ ਉਹਨਾਂ ਕੋਲ ਕਿਹੜੀ ਐਸੀ ਪਰਮਿਸ਼ਨ ਆ ਗਈ ਹੈ ਕਿ ਉਹਨਾਂ ਨੇ ਇੰਨਾ ਸਸਤਾ ਇੱਕ ਮੇਲਾ ਦੇਤਾ ਤੇ ਬਾਹਰਲੇ ਮੇਲੇ ਵਾਲਾ ਦਾ ਕਹਿਣਾ ਹੈ ਕਿ ਸਾਨੂੰ ਇੰਨਾ ਮਹਿੰਗਾ ਮੇਲਾ ਦੇਤਾ।
ਯਾਰ। ਅਸੀਂ ਤੇ ਯਾਰ
ਤੇ ਆਖਿਰ ਇੱਕ ਕੋਰਟ ਦੇ ਵਿੱਚ, ਇੱਕ ਕੋਰਟ ਦੇ ਵਿੱਚ ਪਹੁੰਚ ਕੇ ਇਹ ਹੁਣ ਸਟੇ ਲੈਣਗੇ। ਸਟੇ ਲੈਣ ਤੋਂ ਬਾਅਦ ਅਗਲੀ ਜਿਹੜੀ ਹੈ ਕਰ, ਹੁਣ ਕੋਰਟ ਦੇ ਵਿੱਚ ਪਹੁੰਚ ਕੇ ਹੁਣ ਕੀ ਲਾਉਂਗੇ ਫਿਰ ਤੁਸੀਂ?
ਦੇਖੋ ਜੀ, ਅਸੀਂ ਕੋਰਟ 'ਚ ਸਟੇ ਦੇਵਾਂਗੇ ਵੀ ਜਾਂ ਤਾਂ ਸਾਡੀ ਵੀ ਪਰਮਿਸ਼ਨ ਇੰਨੇ ਸਾਡਾ ਵੀ ਠੇਕਾ ਇੰਨੇ ਦਾ ਹੀ ਕੀਤਾ ਜਾਵੇ, ਜਾਂ ਅਸੀਂ ਆਪਣਾ ਜਿਹੜੇ ਸਾਡੇ ਪੈਸੇ ਗਲਾਡਾ ਵਾਪਸ ਕਰੇ। ਇਹੀ ਮੇਲਾ ਲਗਾਣਗੇ, ਇਹੀ ਲਗਾ ਸਕਦੇ, ਫਿਰ ਸਾਡਾ ਤਾਂ ਕਰੋੜਾਂ ਦਾ ਲਾਸ ਹੋ ਰਿਹਾ। ਇਹ ਤਾਂ ਇੱਕ ਸਾਜ਼ਿਸ਼ ਹੋਈ ਹੈ ਜੀ ਸਾਨੂੰ ਕਰੋੜਾਂ ਦਾ ਨੁਕਸਾਨ ਕਰਨ ਵਾਸਤੇ।
ਮਤਲਬ ਤੁਸੀਂ ਝੂਲੇ
ਗਲਾਡਾ ਨੇ ਦੇਖੋ ਪਰਮਿਸ਼ਨ ਕਰਾਈ ਬਕਾਇਦਾ ਅਖਬਾਰ 'ਚ ਨੋਟਿਸ ਕਢਾ ਕੇ। ਪਹਿਲਾਂ ਉਹ ਠੇਕਾ 25 ਲੱਖ 'ਚ ਕਿਸੇ ਦੇ ਨਾਮ ਹੋਇਆ, ਉਹ ਕੈਂਸਲ ਹੋਇਆ, ਦੁਬਾਰਾ ਬੋਲੀ ਹੋਈ, 1 ਕਰੋੜ 22 ਲੱਖ ਦੀ ਗਰਾਊਂਡ ਇਹ ਅਸੀਂ ਦਿੱਤੀ। ਹੁਣ ਦੇਖੋ ਇਹ ਕਿੱਡੀ ਵੱਡੀ ਸਾਜ਼ਿਸ਼ ਹੈ। ਇੱਕ ਪਾਸੇ ਤੁਸੀਂ 27,000 ਰੁਪਏ ਪਰ ਡੇ ਤੇ ਗਰਾਊਂਡ ਦੇ ਰਹੇ ਹੋ, ਇੱਕ ਪਾਸੇ 6 ਲੱਖ 10,000 ਰੁਪਏ ਤੇ, ਯਾਨੀ ਇੰਨੇ ਪੈਸੇ ਅਸੀਂ ਇੱਕ ਦਿਨ ਦੇ ਭਰ ਰਹੇ ਹਾਂ ਜਿੰਨੇ ਪੈਸੇ 'ਚ ਪੂਰੇ 20 ਦਿਨ ਦਾ ਮੇਲਾ।
ਬਿਲਕੁਲ, ਕਿਤਨਾ ਚੁੱਭਣ ਤਾਂ ਹੋਊਗੀ।
ਦੇਖੋ, ਚੁਭਨ ਦੀ 19 ਦਿਨਾਂ ਦਾ ਪੈਸਾ ਸਾਡਾ ਜਿਹੜਾ ਵੇਸਟ ਹੋਊਗਾ, ਜਿਹੜਾ ਲੱਖਾਂ ਦਾ ਉੱਪਰ ਨੁਕਸਾਨ ਹੋ ਰਿਹਾ ਜਿਹੜਾ ਹੋਊਗਾ, ਉਹਨੂੰ ਕੌਣ ਦੇਖਣ ਵਾਲਾ ਵਾ? ਯਾਨੀ ਪ੍ਰਸ਼ਾਸਨ ਬਿਲਕੁਲ ਜੀ, ਬਿਲਕੁਲ, ਸਾਡੇ ਨਾਲ ਤਾਂ ਬਿਲਕੁਲ ਧੋਖਾ ਹੋਇਆ, ਬਿਲਕੁਲ ਸਾਡੇ ਨਾਲ ਧੋਖਾ ਹੋਇਆ।
ਮਤਲਬ ਚੋਰ ਮੋਰੀ ਹੈਗੀ ਹੈ ਨਾ ਕੋਈ? ਕੋਰਟ ਦੇ ਵਿੱਚ ਕੇਸ ਲਾਉਂਗੇ?
ਬਿਲਕੁਲ, ਕੋਰਟ 'ਚ ਵੀ ਜਾਵਾਂਗੇ ਜੀ, ਸਟੇ ਵੀ ਜਾਵਾਂਗੇ ਤੇ ਇਹਨਾਂ ਤੇ ਵੀ ਦੇਖਾਂਗੇ ਜੀ ਅਸੀਂ। ਹੁਣ ਜਿਹੜਾ ਵੀ ਡਿਪਾਰਟਮੈਂਟ ਹੈ ਪੰਜਾਬ ਸਰਕਾਰ ਦਾ, ਉਹਦੇ 'ਚ ਵੀ ਜਾਵਾਂਗੇ ਅਸੀਂ ਵੀ ਇਹ ਪਰਮਿਸ਼ਨ ਕਿੱਦਾਂ ਦੇ ਦਿੱਤੀ ਗਈ।
ਬਿਲਕੁਲ, ਤੁਹਾਨੂੰ ਇੱਕ ਤਸਵੀਰ ਦਿਖਾਈ ਗਈ ਕਿ ਲੈਟਰ ਦਿਖਾਈ ਗਈ। ਚਲੋ ਲੈਟਰ ਦੇ ਵਿੱਚ ਸਿਰਫ ਪ੍ਰਵਾਨਗੀ ਦਿੱਤੀ ਗਈ, ਉਹਦੇ ਵਿੱਚ ਝੂਲੇ ਜਿਹੜੇ ਵੱਡੇ ਨਹੀਂ ਲਗਾਉਣ ਦੀ ਪਰਮਿਸ਼ਨ। ਉੱਥੇ ਹੀ ਸਾਨੂੰ ਜਦੋਂ ਗਲਾਡਾ ਦੇ ਅਧਿਕਾਰੀ ਨਾਲ ਗੱਲ ਕੀਤੀ ਗਈ, ਉਹਨਾਂ ਨੇ ਸਾਫ਼ ਗੱਲ ਕੀਤੀ, ਜੋ ਰਿਕਾਰਡਿੰਗ ਤੁਸੀਂ ਸੁਣੀ ਹੈ, ਕਿ ਸਾਨੂੰ ਰੱਬ ਦੇ ਨਾਮ ਤੇ ਝੂਠ ਬੋਲ ਕੇ ਜਿਹੜਾ ਇਹਨਾਂ ਨੇ ਪਰਮਿਸ਼ਨ ਦਿਖਾਤੀ, ਲੈ ਲਈ, ਲੇਕਿਨ ਉਹਦੇ ਵਿੱਚ ਝੂਲੇ ਲਗਾਉਣ ਦੀ ਪਰਮਿਸ਼ਨ ਇਹਨਾਂ ਕੋਲ ਨਹੀਂ ਹੈਗੀ ਹੈ। ਕੱਲ ਨੂੰ ਗਲਾਡਾ ਪਹੁੰਚਦੀ ਹੈ ਤੇ ਕੀ ਕਾਰਵਾਈ ਕਰਦੀ ਹੈ, ਕਿ ਕੀ ਜਿਹੜੇ ਝੂਲੇ ਨੇ ਉਹ ਜ਼ਬਤ ਕੀਤੇ ਜਾਣਗੇ, ਕੀ ਇਹਨਾਂ ਦੀ ਪਰਮਿਸ਼ਨ ਜਿਹੜੀ ਰਾਵਣ ਸਾੜਨ ਤੱਕ ਦੀ ਸੀਗੀ ਉਹ ਪਰਮਿਸ਼ਨ ਇਹਨਾਂ ਦੀ ਉਹ ਬਕਾਇਦਾ ਜਿਹੜੀ ਇਹਨਾਂ ਕੋਲ ਹੈਗੀ ਉਹ ਰਹੇਗੀ, ਕਿ ਵੱਡੇ ਝੂਲੇ ਲਗਾਉਣ ਤੇ ਉੱਤੇ ਕੋਈ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। Ludhiana ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana live.